ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਸ਼ ਵਿਦੇਸ਼ ਵਿੱਚ ਵੱਸਦੀ ਸੰਗਤ ਤੇ ਸਮੂਹ ਫੌਜਾਂ ਨੂੰ ਅੱਜ ਆਪਾਂ ਰੂਬਰੂ ਕਰਨ ਲੱਗੇ ਹਾਂ, ਜੋ ਤੁਹਾਨੂੰ ਪਤਾ ਹੀ ਹੈ ਕਿ ਸੁਰਖੀਆਂ ਦੇ ਵਿੱਚ ਰਹਿੰਦੇ ਆ, ਜੋ ਚਰਚਾ ਦੇ ਵਿੱਚ ਰਹਿੰਦੇ ਆ ਹਮੇਸ਼ਾ ਹੀ। ਸੋ ਜਿਨ੍ਹਾਂ ਦਾ ਨਾਮ ਆ ਸਿੰਘ ਸਾਹਿਬ ਜਥੇਦਾਰ ਬਾਬਾ ਗੁਰਦੀਪ ਸਿੰਘ ਜੀ ਭਾਈ ਕਾ ਅਕਾਲੀ, ਅੰਸ਼ ਵੰਸ਼ ਬਾਬਾ ਭਾਈ ਰੂਪ ਚੰਦ ਜੀ, ਜੋ ਹੁਣ ਮੌਜੂਦਾ ਮੁਖੀ ਆ ਦਲ ਪੰਥ ਬਾਬਾ ਭਾਈ ਰੂਪ ਚੰਦ ਜੀ ਦੇ। ਸੋ ਅੱਜ ਆਪਾਂ ਇਹਨਾਂ ਨਾਲ ਵਿਚਾਰ ਕਰਨ ਇਹਨਾਂ ਦੇ ਪੜਾਅ ਤੇ ਪਹੁੰਚੇ ਹੋਏ ਆ। ਸੋ ਅੱਜ ਆਪਾਂ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਗੁਰਫਤਿਹ ਦੀ ਸਾਂਝ ਪਾਉਣੇ ਆ। ਸੋ ਗੱਜ ਕੇ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸੋ ਸਭ ਤੋਂ ਪਹਿਲਾਂ ਆਪਾਂ ਅੱਜ ਇਹ ਵਿਚਾਰ ਕਰਦੇ ਹਾਂ ਵੀ ਜੋ ਕੁਝ ਪਿਛਲੇ ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲਾ, ਜੋ ਕਿਸਾਨ ਮਜ਼ਦੂਰ ਏਕਤਾ ਦੇ ਆਗੂ ਆ, ਜੋ ਮਰਨ ਵਰਤ ਤੇ ਬੈਠੇ ਹੋਏ ਆ, ਸੋ ਨੌਜਵਾਨੀ ਨੂੰ ਵਾਰ-ਵਾਰ ਇਹ ਅਪੀਲ ਕਰ ਰਹੇ ਆ ਵੀ ਭਾਈ ਕਿਸਾਨਾਂ ਦੇ ਧਰਨੇ ਦੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਸਾਥ ਦਿਓ। ਪਰ ਕੁਝ ਕੁ ਗੱਲਾਂ ਇੱਥੇ ਆਪਾਂ ਇਹ ਕਰਦੇ ਆ ਵੀ ਹਮਦਰਦੀ ਵੀ ਆਪਾਂ ਉਹਨਾਂ ਦੇ ਨਾਲ ਜਤਾਉਣੇ ਆ, ਪਰ ਇੱਕ ਗੱਲੋਂ ਆਪਣਾ ਮਨ ਦੁਖਦਾ ਗਾ ਵੀ ਇਹ ਜਦੋਂ ਬਾਈ ਦੀਪ ਸਿੱਧੂ ਬਾਰੇ ਮਾੜਾ ਬੋਲ ਦਿੰਦੇ ਆ। ਇਹਨਾਂ ਨੇ ਹੁਣ ਪਿਛਲੇ ਕੁਝ ਕੁ ਦਿਨਾਂ ਪਹਿਲਾਂ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਆ ਵੀ ਜੋ ਦੀਪ ਸਿੱਧੂ ਆ, ਵੀ ਇਹਦਾ ਸਾਡੇ ਅੰਦੋਲਨ ਦੇ ਨਾਲ ਕੋਈ ਸਬੰਧ ਨਹੀਂ ਸੀ ਤੇ ਨਾ ਹੀ ਇਹ ਕੋਈ ਸਾਡਾ ਲੀਡਰ ਸੀ। ਤੇ ਇਸੇ ਤਰ੍ਹਾਂ ਇਹਨਾਂ ਨੇ ਲੱਖੇ ਸਿਧਾਣੇ ਬਾਰੇ ਬੋਲਿਆ, ਤੇ ਜਿਹਦੇ ਵਿੱਚੋਂ ਯਾਨੀ ਕਿ ਨੌਜਵਾਨਾਂ ਨੇ ਇਸ ਗੱਲ ਦਾ ਵਿਰੋਧ ਕਰਿਆ ਵੀ ਜਿਹੜਾ ਬੰਦਾ ਸ਼ਹੀਦ ਹੋ ਗਿਆ, ਜਿਹੜਾ ਬੰਦਾ ਸਰੀਰ ਛੱਡ ਗਿਆ, ਵੀ ਤੁਸੀਂ ਉਹਦੀ ਮਿੱਟੀ ਹੁਣ ਤਾਂ ਪਲੀਤ ਕਰਨੋਂ ਹਟ ਜਾਓ। ਸੋ ਇਸ ਬਾਰੇ ਆਪਾਂ ਜਥੇਦਾਰ ਸਾਹਿਬ ਜੀ ਨਾਲ ਗੱਲ ਕਰਦੇ ਹਾਂ ਵੀ ਉਹਨਾਂ ਦੇ ਕੀ ਵਿਚਾਰ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦੀ ਕਿਰਪਾ ਦੇ ਸਦਕਾ, ਦਇਆ ਦਾ ਸਦਕਾ ਦਾਸ ਵੀ ਮੋਰਚੇ ਦੇ ਵਿੱਚ ਉੱਥੇ ਦਿੱਲੀ ਬੈਠਾ ਰਿਹਾ, ਜਿਹੜਾ ਕਿ 25 ਤਰੀਕ ਦੇ 25 ਜਨਵਰੀ ਵਾਲੇ ਦਿਨ ਦੀ ਅਸੀਂ ਗੱਲ ਕਰੀਏ, ਇਹਨਾਂ ਨੇ ਜਿਵੇਂ ਹੁਣ ਡੱਲੇਵਾਲ ਨੇ ਸੱਦਾ ਦਿੱਤਾ, ਉਦੋਂ ਵੀ ਇਹਨਾਂ ਨੇ ਸੱਦਾ ਪੱਤਰ ਦਿੱਤਾ ਸੀ ਨੌਜਵਾਨਾਂ ਨੂੰ ਦਿੱਲੀ ਤੋਂ ਵੀ ਵੱਧ ਚੜ੍ਹ ਕੇ ਇੱਥੇ ਆਓ, 26 ਜਨਵਰੀ ਨੂੰ ਆਪਾਂ ਇੱਥੇ ਰੋਸ ਕੱਢਣਾ, ਰੋਸ ਮਾਰਚ ਕਰਨਾ, ਆਪਾਂ ਲਾਲ ਕਿਲੇ ਤੇ ਜਾਣਾ।
ਜੀ ਜੀ ਹਾਂਜੀ
ਪਰ ਇਹ ਮੌਕੇ ਤੇ ਆ ਕੇ ਆਪ ਮੁੱਕਰ ਗਏ, 32 ਦੀਆਂ 32 ਜਥੇਬੰਦੀਆਂ ਉੱਥੋਂ ਫਰਾਰ ਹੋ ਗਈਆਂ ਸੀ।
ਹਾਂਜੀ।
ਅਸੀਂ 2021 ਦੇ ਵਿੱਚ ਵੀ ਇਸ ਚੀਜ਼ ਦਾ ਉਦੋਂ ਵਿਰੋਧ ਕੀਤਾ ਸੀ ਕਿਉਂਕਿ ਇਹ ਇੱਕ ਪਾਸੇ ਕਹਿੰਦੇ ਵੀ ਅਸੀਂ ਪੰਥ ਖਾਲਸਾ ਨੂੰ ਮੰਨਦੇ ਨਹੀਂ।
ਜੀ,
ਉਦੋਂ ਇਹਨਾਂ ਨੇ ਨਿਹੰਗਾਂ ਸਿੰਘਾਂ ਨੂੰ, ਸਾਡੀਆਂ ਫੌਜਾਂ ਵੀ ਉੱਥੇ ਬੈਠੀਆਂ, ਦਾਸ ਵੀ ਉੱਥੇ ਸੀ, ਇਹਨਾਂ ਨੇ ਉਦੋਂ ਨਿਸ਼ਾਨ ਸਾਹਿਬ ਦੇ ਬਾਰੇ ਵੀ ਮਾੜਾ ਚੰਗਾ ਬੋਲਿਆ। ਪਰ ਅੱਜ ਹੁਣ ਉਹ ਕਹਿੰਦਾ ਵੀ ਮੈਂ ਵਰਤ ਮਰਾ ਤੇ ਰੱਖ ਲਿਆ ਵੀ ਮੈਂ ਮਰ ਜੂੰਗਾ ਪਰ ਗੱਫਾ ਨਹੀਂ ਛਕਦਾ। ਅੱਜ ਉਹ ਜਕਾਰੇ ਬੁਲਾਉਂਦੇ ਆ ਉੱਥੇ, ਅਸੀਂ ਵੀ ਦੇਖੀਆਂ ਨੇ ਵੀਡੀਓ, ਉਹ ਫਤਿਹ ਗਜਾਉਂਦੇ ਆ। ਤੇ ਅੱਜ ਉਹਨੂੰ ਚੇਤਾ ਆਉਂਦਾ ਨੌਜਵਾਨਾਂ ਦਾ, ਅੱਜ ਚੇਤਾ ਆ ਰਿਹਾ ਫਤਿਹ ਦਾ, ਅੱਜ ਚੇਤਾ ਆ ਰਿਹਾ ਲਾਡਲੀਆਂ ਫੌਜਾਂ ਦਾ।
ਜੀ।
ਪਰ ਇਹ ਡੱਲੇਵਾਲ ਨੂੰ ਸੋਚਣਾ ਚਾਹੀਦਾ ਵੀ ਜਦੋਂ ਅਸੀਂ ਕਿਸੇ ਨੂੰ ਮੰਦਾ ਚੰਗਾ ਬੋਲਦੇ ਆ ਵੀ ਉਹਦਾ ਰਿਜ਼ਲਟ ਕੀ ਨਿਕਲਦਾ।
ਜੀ ਜੀ।
ਲੀਡਰ ਕੋਈ ਵੀ ਨਹੀਂ ਬਣ ਸਕਦਾ ਕੌਮ ਦਾ।
ਇਹਨਾਂ ਦੀ ਆਪਾਂ ਬਾਬਾ ਜੀ ਰਾਤ ਨਾ ਵੀਡੀਓ ਵੇਖ ਰਹੇ ਸੀਗੇ ਨੈਟ ਤੇ।
ਹਾਂਜੀ।
ਆਪਣਾ ਰਾਜ ਸਿੰਘ ਖਾਲਸਾ ਗਾ।
ਹਾਂਜੀ।
ਇਹਨਾਂ ਲੱਖਾ ਸਿਧਾਣਾ ਜੀ ਦੇ ਨਾਲ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਜਕਾਰੇ ਲਾਏ, ਵੀਡੀਓ ਪਾਈਆਂ।
ਹਾਂਜੀ।
ਉਹ ਕਹਿੰਦਾ ਵੀ ਹੁਣ ਤਾਂ ਨੌਜਵਾਨੋ ਆ ਜਾਓ, ਵੀ ਹੁਣ ਤਾਂ ਭਾਵੇਂ ਸਪੀਕਰ ਲਾ ਕੇ ਵੀ ਖਾਲਿਸਤਾਨ ਦੇ ਗੀਤ ਲਾ ਲਓ, ਭਾਵੇਂ ਖਾੜਕੂ ਸਿੰਘਾਂ ਦੇ, ਭਾਵੇਂ ਉੱਚੀ ਉੱਚੀ ਜਕਾਰੇ ਲਾਓ, ਭਾਵੇਂ ਰਾਜ ਕਰੇਗਾ ਖਾਲਸਾ ਕਹੋ, ਵੀ ਹੁਣ ਤਾਂ ਖੁੱਲਾ ਮੈਦਾਨ ਆ, ਵੀ ਹੁਣ ਤਾਂ ਵੀ ਵੱਧ ਤੋਂ ਵੱਧ ਪਹੁੰਚੋ।
ਹਾਂ
ਵੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ, ਲੱਖਾ ਸਿਧਾਣੇ ਨੂੰ ਉਦੋਂ ਸਟੇਜ ਤੋਂ ਚੜ੍ਹਨ ਤੋਂ ਇਹਨਾਂ ਨੇ ਰੋਕਤਾ ਸੀ ਦਿੱਲੀ।
ਹਾਂਜੀ ਹਾਂਜੀ।
ਨਾ ਤਾਂ ਲੱਖਾ ਸਿਧਾਣਾ ਜਿਉਂਦਾ ਜਾਗਦਾ ਫਿਰਦਾ, ਨਾ ਤਾਂ ਉਹ ਭੁੱਲ ਸਕਦਾ, ਨਾ ਅਸੀਂ ਭੁੱਲ ਸਕਦੇ ਹਾਂ।
ਹਾਂਜੀ ਹਾਂਜੀ।
ਅਸੀਂ ਦਿੱਲੀ ਮੋਰਚੇ 'ਚ ਵੀ ਇਹ ਗੱਲ ਆਖੀ ਸੀਗੀ ਵੀ ਤੁਸੀਂ ਧਨ ਦੌਲਤ ਇਕੱਠੀ ਕਰਕੇ ਜਾਓਗੇ ਕਿੱਥੇ?
ਜੀ ਜੀ।
ਧਨ ਦੌਲਤ ਇਕੱਠੀ ਕਰਕੇ ਤੁਸੀਂ ਕਿੱਥੇ ਜਾਓਗੇ?
ਹਾਂਜੀ।
ਇਹ ਤੁਹਾਡਾ ਟਾਈਮ ਆਉਣਾ, ਅਕਾਲ ਪੁਰਖ ਨੇ ਤੁਹਾਡਾ ਇਸ ਟਾਈਮ ਦਾ ਨਤੀਜਾ ਤੁਹਾਡੇ ਸਾਹਮਣੇ ਲਿਆਉਣਾ। ਹੁਣ ਇਹ ਚੀਕ ਰਹੇ ਨੇ, ਹੁਣ ਜਾਣ ਨੂੰ ਕਿਹਦਾ ਜੀ ਕਰੂਗਾ? ਜਦੋਂ ਨੌਜਵਾਨਾਂ ਨੂੰ ਸਾਡਿਆਂ ਨੂੰ ਜਿਹੜੇ ਆਗੂ, ਅਸੀਂ ਨਹੀਂ ਕਹਿੰਦੇ ਵੀ ਉਹ ਆਗੂ ਨੇ, ਪਰ ਜਿਹੜਾ ਕੌਮ ਦੇ ਲਈ ਆ ਕੇ ਖੜ ਗਿਆ, ਮਰਨ ਮਿਟਣ ਦੇ ਲਈ ਤੁਰ ਪਿਆ, ਉਹ ਨੌਜਵਾਨਾਂ ਦਾ ਆਗੂ ਬਣ ਜਾਂਦਾ।
ਹਾਂਜੀ, ਬਿਲਕੁਲ
ਬਣ ਜਾਂਦੇ, ਇਹ ਆਗੂ ਬਣ ਜਾਂਦੇ। ਇਹਨਾਂ ਨੂੰ ਕਿਹਨੇ ਰੋਕਿਆ ਆਗੂ ਬਣਨ ਤੋਂ? ਆ ਹੁਣ ਵੀ ਆਗੂ ਬਣ ਕੇ ਬੈਠੇ ਆ ਨਾ।
ਹਾਂਜੀ ਹਾਂਜੀ।
ਤੇ ਇਹਨਾਂ ਦੇ ਸੱਦੇ ਤੇ ਨੌਜਵਾਨ, ਅਸੀਂ ਇਹ ਨਹੀਂ ਕਹਿੰਦੇ ਵੀ ਨਾ ਜਾਓ, ਜਾਣਾ ਬਣਨਾ ਚਾਹੀਦਾ। ਹੁਣ ਉਹ ਜਕਾਰੇ ਲਾਉਂਦੇ ਆ, ਹੁਣ ਉਹ ਕਹਿੰਦੇ ਆ ਵੀ ਅਸੀਂ ਖਾਲਿਸਤਾਨ ਦੇ ਗੀਤ ਲਾਓ, ਕੁਛ ਲਾਓ, ਕਿਉਂਕਿ ਹੁਣ ਉਹਨਾਂ ਨੂੰ ਲੋੜ ਆ।
ਇੱਕ ਆਪਣਾ ਜਥੇਦਾਰ ਜੀ, ਤੁਹਾਡੀ ਵੀ ਇਹਦੇ ਬਾਰੇ ਕੀ ਵਿਚਾਰ ਆ ਵੀ ਕਿਸਾਨ ਆਗੂ ਇੱਕ ਜਗਜੀਤ ਸਿੰਘ ਡੱਲੇ ਵਾਲਾ ਜੋ ਮਰਨ ਵਰਤ ਤੇ ਬੈਠਾ ਹੋਇਆ, ਵੀ ਜਿਹੜੀਆਂ ਇਹਨਾਂ ਦੀਆਂ ਦੂਜੀਆਂ ਜਥੇਬੰਦੀਆਂ 32 ਦੀਆਂ 32 ਜਥੇਬੰਦੀਆਂ ਤੇ ਬੱਤੀਆਂ ਚੋਂ ਕੀ ਗੱਲ ਵੀ ਇਹ 31 ਦੀਆਂ 31 ਜਿਹੜੀਆਂ ਜਥੇਬੰਦੀਆਂ ਈਰਖਾਬਾਜੀ ਦਿਖਾ ਰਹੀਆਂ, ਵੀ ਇਹ ਉਹਦੇ ਨਾਲ ਆ ਕੇ ਕਿਉਂ ਨਹੀਂ ਖੜ ਰਹੀਆਂ?
ਦੇਖੋ ਜੀ, ਇਹ ਅਕਾਲ ਪੁਰਖ ਦੀ ਖੇਡ ਲਾ ਲਓ। ਤੁਹਾਨੂੰ ਮੈਂ ਅੱਗੇ ਦੱਸੀ ਜਾਂਦਾ ਵੀ ਇਹਨਾਂ ਦਾ ਕੱਲਿਆਂ ਕੱਲਿਆਂ ਦਾ ਜਿਹੜਾ ਬਦਲਾ ਇਮਤਿਹਾਨ ਆ, ਉਹ ਇਹਨਾਂ ਦੇ ਮੂਹਰੇ ਆਉਣਾ। ਜਿਹੜਾ ਇਹਨਾਂ ਨੇ ਦਿੱਲੀ ਮੋਰਚੇ 'ਚ ਕੀਤਾ, ਜਿਹੜਾ ਉੱਥੋਂ ਇਹਨਾਂ ਨੇ ਲੁੱਟ ਖੋਹ ਮਚਾਈ ਆ, ਕਰੀ ਆ, ਤੇ ਰੂਮ ਲੈ ਲੈ ਕੇ ਬੈਠੇ ਨੇ, ਬਣਾ ਬਣਾ ਕੇ ਬੈਠੇ ਨੇ, ਇਹਨਾਂ ਦੀ ਜਿੰਨੀ ਮਾਇਆ ਧਨ ਇਕੱਠੀ ਕਰੀ ਉਹ ਇਹਨਾਂ ਦੇ ਮੂਹਰੇ ਆਉਣੀ ਆ।
ਹਾਂਜੀ,
ਇਹ ਅਕਾਲ ਪੁਰਖ ਇਹਨਾਂ ਦੇ ਚਪੇੜ ਮਾਰ ਰਿਹਾ।
ਜੀ ਜੀ। ਇਹਨਾਂ ਦੀਆਂ ਬਾਬਾ ਜੀ ਪਿਛਲੇ ਦਿਨੀ ਵੀਡੀਓ ਵੀ ਵਿੱਚ ਆਈਆਂ, ਕਿਸੇ ਨੇ ਦੱਸਿਆ ਵੀ ਇੰਨਾ ਰਾਸ਼ਨ ਉੱਥੋਂ ਇਕੱਠਾ ਹੋਇਆ ਕਿਸਾਨ ਆਗੂਆਂ ਨੇ।
ਬਿਲਕੁਲ ਜੀ।
ਇਹ ਮਾਨਸਾ ਵਾਲਾ ਰੁਲਦੂ ਸਿੰਘ ਆ ਜਿਹੜਾ, ਇਹਨੇ ਆਪਦੇ ਮੂੰਹੋਂ ਦੱਸਿਆ ਵੀ ਕਿੰਨੇ ਟਰੱਕ ਕਿਹਨੇ ਵੇਚਿਆ ਰਾਸ਼ਨ ਦੇ, ਵੀ ਕਿੰਨਾ ਸੰਗਤ ਦਾ ਪੈਸਾ ਕਿਹਨੇ ਵਰਤਿਆ ਵਾ।
ਹਾਂ, ਦੇਖੋ, ਉਹ ਤਾਂ ਕੌਣ ਆ ਦੱਸਣ ਵਾਲਾ, ਅਕਾਲ ਪੁਰਖ ਇਹਨਾਂ ਦੇ ਮੂੰਹਾਂ ਵਿੱਚੋਂ ਆਪ ਕਢਾ ਰਿਹਾ।
ਹਾਂਜੀ।
ਕਿਉਂਕਿ ਇਹਨਾਂ ਨੇ ਉੱਥੇ ਕੇਸਰੀ ਝੰਡੇ ਦੇ ਬਾਰੇ ਬੋਲਿਆ, ਗੁਰੂ ਨਾਨਕ ਦੇਵ ਪਾਤਸ਼ਾਹ ਦੇ ਬਾਰੇ ਬੋਲਿਆ। ਇਹਨਾਂ ਨੇ ਆਖਿਆ ਵੀ ਅਸੀਂ ਕਿਸਾਨ ਆ। ਹੁਣ ਕਿਸਾਨ ਦੇ ਜੇ ਅਸੀਂ ਤੌਰ ਤੇ ਲਾਈਏ, ਪਹਿਲਾ ਹਲ ਧਰਤੀ ਤੇ ਵਾਹਿਆ ਕਿਹਨੇ ਸੀ?
ਗੁਰੂ ਨਾਨਕ ਸਾਹਿਬ ਪਾਤਸ਼ਾਹ।
ਗੁਰੂ ਨਾਨਕ ਦੇਵ ਪਾਤਸ਼ਾਹ ਨੇ ਹਲ ਧਰਤੀ ਤੇ ਵਾਹਿਆ। ਇਹ ਨਿਸ਼ਾਨ ਸਾਹਿਬ ਉਹਦੀ ਅਗਵਾਈ ਦੇ ਵਿੱਚ ਚੱਲ ਰਿਹਾ।
ਜੀ, ਜੀ।
ਇਹਨਾਂ ਨੂੰ ਇਤਿਹਾਸ ਬਾਰੇ ਤਾਂ ਪਤਾ ਨਹੀਂ, ਬਸ ਇਹ ਕਹਿੰਦੇ ਆ ਵੀ ਅਸੀਂ ਜਥੇਦਾਰ ਬਣ ਗਏ ਆ, ਅਸੀਂ ਲੀਡਰ ਬਣ ਗਏ ਆ ਤੇ ਅਸੀਂ ਬਸ ਜੋ ਕੁਛ ਅਸੀਂ ਕਰ ਰਹੇ ਆ, ਹੋਰ ਕੁਛ ਕਰ ਹੀ ਨਹੀਂ ਰਿਹਾ।
ਇੱਕ ਆਪਣਾ ਜਥੇਦਾਰ ਸਾਹਿਬ ਜੀ, ਨੌਜਵਾਨੀ ਦੇ ਮਨ ਦੇ ਵਿੱਚ ਨਾ ਇਹ ਰੋਸ ਆ, ਹਾਂਜੀ, ਵੀ ਜਦੋਂ ਵੀ ਕਿਤੇ ਧਰਨਾ ਲੱਗਦਾ, ਹਾਂਜੀ, ਵੀ ਕੋਈ ਵੀ ਗੱਲ ਹੁੰਦੀ ਹੈ ਵੀ ਇਹ ਦੀਪ ਸਿੱਧੂ ਨੂੰ ਹੀ ਮਾੜਾ ਬੋਲਦੇ ਆ ਹਰੇਕ ਪੱਖ ਤੋਂ। ਵੀ ਕਦੇ ਇਹਨਾਂ ਨੇ, ਯਾਨੀ ਕਿ ਅੱਜ ਤਾਂ ਚਲੋ ਬੰਦਾ ਸਰੀਰ ਛੱਡ ਗਿਆ ਵੀ, ਬਿਲਕੁਲ। ਠੀਕ ਆ, ਉਹਨੂੰ ਨੌਜਵਾਨਾਂ ਨੇ ਸ਼ਹੀਦ ਦਾ ਦਰਜਾ ਦੇਤਾ, ਪਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਸੀ ਕਿਸੇ ਨੇ BJP
ਕੌਮ ਨੇ, ਬਾਹਰਲਿਆਂ ਦੇਸਾਂ ਨੇ, ਇਕੱਲੇ ਨੌਜਵਾਨਾਂ ਨੇ ਨਹੀਂ, ਬਹੁਤ ਸਾਡੇ ਜਿਹੜੇ ਬਰਨਾਲੇ ਪੁਰਾਣੇ ਜਰਨੈਲ ਬੈਠੇ ਨੇ, 84 ਮੌਕੇ ਦੇ, ਬਾਹਰਲਿਆਂ ਦੇਸਾਂ ਨੇ ਵੀ ਦੀਪ ਸਿੱਧੂ ਨੂੰ ਸ਼ਹੀਦ ਦਾ ਦਰਜਾ ਦਿੱਤਾ ਹੋਇਆ।
ਹਾਂਜੀ, ਹਾਂਜੀ। ਜੀ। ਇੱਕ ਬਾਬਾ ਜੀ, ਪਿਛਲੇ ਦਿਨੀਂ ਆਪਣਾ 5 ਤਰੀਕ ਨੂੰ ਨਾਨਕਸਰ ਵਿਖੇ ਇਕੱਠ ਹੋਇਆ।
ਹਾਂਜੀ, ਹਾਂਜੀ।
ਤੇ ਜਿਹਦਾ ਇਹਨਾਂ ਨੇ ਨਾਮ ਦਿੱਤਾ ਸੰਤ ਸਮਾਜ ਇਕੱਠ। ਤੇ ਉਹਦੇ ਵਿੱਚ ਇੱਕ ਯਾਨੀ ਕਿ ਆਪਾਂ ਜਿਵੇਂ ਮੰਨ ਲਓ ਕਹਿ ਦਿੰਦੇ ਨਿਹੰਗ ਸਿੰਘ ਆਪਣਾ ਕਹਿ ਦਿੰਦੇ ਵੀ ਸਰਕਾਰੀ ਦੱਲਾ ਆਇਆ ਸੀਗਾ, ਜਾਂ ਜਿਵੇਂ ਕਹਿ ਦਈਏ ਵੀ ਬਾਜੀਗਰ ਆਇਆ ਸੀ, ਆਪਾਂ ਇਹ ਕਹਿ ਦਿੰਦੇ ਆ।
ਹਾਂ, ਬਿਲਕੁਲ।
ਤੇ ਵੀ ਉਹਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਬਿਆਨ ਦਿੱਤਾਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਆ ਜਿਹੜਾ ਵੀ ਜਾਂ ਤਾਂ ਵੀ ਮਾਫੀ ਮੰਗੇ ਨਾਨਕਸਰ ਚ ਆ ਕੇ, ਕਹਿੰਦਾ ਨਹੀਂ ਇਹਦੇ ਨੱਕ ਦੇ ਵਿੱਚ ਵੀ ਨੱਥ ਪਾ ਕੇ ਸੰਗਲਾਂ ਨਾਲ ਬੰਨ੍ਹ ਕੇ ਇਹਨੂੰ ਨਾਨਕਸਰ ਲਿਆ ਕੇ ਸੁੱਟਿਆ ਜਾਊਗਾ। ਵੀ ਤੁਸੀਂ ਕੀ ਉਹਦੀ ਗੱਲ ਨਾਲ ਸਹਿਮਤ ਹੋ ਜਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ
ਗੱਲ ਨਾਲ ਸਹਿਮਤ ਨਹੀਂ। ਇਹਨਾਂ ਨੇ ਇਕੱਠ ਕਰਿਆ।
ਹਾਂਜੀ।
ਪਹਿਲਾ ਇਕੱਠ ਨਹੀਂ ਹੋਇਆ ਨਾਨਕਸਰ ਦੇ।
ਜੀ।
ਪਹਿਲੀ ਗੱਲ ਤਾਂ ਅਸੀਂ ਇਸ ਚੀਜ਼ ਤੇ ਇੰਟਰਵਿਊ ਦਿੱਤੀ ਆ ਬਲਵੀਰ ਤੇ, ਅਸੀਂ ਬੋਲੇ ਵੀ ਆ ਪਹਿਲਾਂ 2-4 ਦਿਨ।
ਹਾਂਜੀ, ਹਾਂਜੀ।
ਇਹ ਇਹਨਾਂ ਨੂੰ ਉੱਥੇ ਜਾਣਾ ਨਹੀਂ ਚਾਹੀਦਾ ਸੀ। ਦੇਖੋ, ਉੱਥੇ ਸਾਡਾ ਨਿਸ਼ਾਨ ਸਾਹਿਬ ਨਹੀਂ ਝੁੱਲ ਰਿਹਾ।
ਹਾਂਜੀ।
ਉੱਥੇ ਸਾਡੇ ਪੰਚਮ ਕੜਾਹ ਦੀ ਦੇਗ ਪ੍ਰਸ਼ਾਦ ਨਹੀਂ ਚੱਲ ਰਹੀ, ਉੱਥੇ ਸਾਡਾ ਲੰਗਰ ਨਹੀਂ ਚੱਲ ਰਿਹਾ। ਠੀਕ ਹੈ ਕਿ ਨਹੀਂ ਜੀ?
ਹਾਂਜੀ।
ਉੱਥੇ ਸਾਡੇ ਪੰਥ ਦੀ ਦੇਗ ਤੇਗ ਨਹੀਂ ਚੱਲ ਰਹੀ।
ਜੀ।
ਤੇ ਜੇ ਉੱਥੇ ਸੇਵਾ ਦੇ ਹਿਸਾਬ ਤੇ ਲਾ ਲਈਏ, ਸਾਡੀ ਉਹ ਵੀ ਨਹੀਂ ਚੱਲ ਰਹੀ।
ਜੀ।
ਜਦੋਂ ਸਾਨੂੰ ਪੰਜ ਪਿਆਰਿਆਂ ਦੇ ਹੁਕਮ ਆ, ਜਿਹੜੇ ਸਾਨੂੰ ਪਾਤਸ਼ਾਹ ਨੇ ਸੇਵਾ ਬਖਸ਼ੀਆਂ ਨੇ, ਜਦੋਂ ਸਾਡੀਆਂ ਉਹ ਹਾਜ਼ਰੀ ਨਹੀਂ ਉੱਥੇ, ਤੇ ਫਿਰ ਸਾਡਾ ਹੱਕ ਹੀ ਨਹੀਂ ਸੀ ਉੱਥੇ ਜਾਣ ਦਾ ਪੰਥ ਦਾ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਨਾ ਤਾਂ ਉੱਥੇ ਦੇਗ ਉਹਦੀ ਹੱਥ ਤਿਆਰ ਕਰਦੇ ਪੰਚਮ ਕੜਾਹ ਦੀ, ਨਾ ਉੱਥੇ ਲੋਹ ਲੰਗਰ ਚੱਲਦਾ, ਨਾ ਉਹ ਨਿਸ਼ਾਨ ਸਾਹਿਬ ਚੜ੍ਹਾ ਰਹੇ ਆ, ਨਾ ਉਹ ਦੇਗ ਤੇਗ ਨੂੰ ਮੰਨ ਰਹੇ ਨੇ, ਤੇ ਫਿਰ ਸਾਡਾ ਤਾਂ ਹੱਕ ਹੀ ਨਹੀਂ ਸੀਗਾ। ਇਹ ਬੁੱਢੇ ਦਲ ਦੇ ਜਰਨੈਲ ਆ, ਇਹਨਾਂ ਦਾ ਉੱਥੇ ਜਾਣ ਦਾ ਹੱਕ ਹੀ ਨਹੀਂ ਸੀ। ਬਾਕੀ ਗੱਲ ਉਹ ਵੀ ਨਿਹੰਗ ਸਿੰਘ ਨੇ, ਅਮਨ ਸਿੰਘ ਕੋਈ ਪਾਸੇ ਨਹੀਂ ਗੇ, ਜਿੰਨੀ ਫੌਜ ਆ ਪ੍ਰਾਂਤਰ ਸਾਰੀ ਨਾਲ ਜੁੜੀ ਹੋਈ ਆ।
ਇੱਕ ਆਪਣਾ ਜਥੇਦਾਰ ਜੀ, ਸੰਗਤ ਦੇ ਨਾ ਮਨ ਦੇ ਵਿੱਚ ਰੋਸ ਆ ਵੀ 5 ਤਰੀਕ ਨੂੰ ਇਹਨਾਂ ਨੇ ਇਕੱਠ ਰੱਖਿਆ।
ਹਾਂਜੀ।
ਤੇ 6 ਤਰੀਕ ਨੂੰ ਦਿਨ ਚੜ੍ਹਦਿਆਂ ਬਾਬੇ ਲੱਖਾ ਸਿੰਘ ਦੀ ਵੀ ਮਾਫੀ ਦੀ ਵੀਡੀਓ ਆਉਂਦੀ ਆ, ਤੇ ਵੀ ਇਹ ਚੀਜ਼ ਸੋਚਦੀ ਆ ਸੰਗਤ ਤੇ ਨੌਜਵਾਨ ਮੁੰਡੇ ਵੀ ਕਿਤੇ ਅੰਮ੍ਰਿਤਪਾਲ ਮਹਿਰੋਂ ਨੇ ਵੀ ਇਹਨਾਂ ਨਾਲ ਰਾਜੀਨਾਮਾ ਤਾਂ ਨਹੀਂ ਕਰ ਲਿਆ?
ਨਾ, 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 ਨਾ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਉਹ ਰਾਜੀਨਾਮਾ ਕਰਨ ਵਾਲਾ ਸਿੰਘ ਹੀ ਨਹੀਂ ਜੀ, ਨਾ ਉਹ ਅੱਜ ਕਰੇ, ਨਾ ਉਹ ਕੱਲ੍ਹ ਕਰੇ। ਉਹਨੇ ਦੁਨੀਆ ਦੇ ਸਾਹਮਣੇ ਇਹਨਾਂ ਦਾ ਸ਼ੀਸ਼ਾ ਲਿਆਉਣਾ ਹੀ ਲਿਆਉਣਾ ਜੀ।
ਜੀ, ਜੀ।
ਹਾਂਜੀ।
ਤੇ ਤੁਸੀਂ ਉਹਨਾਂ ਦਾ ਕਿਸ ਤਰ੍ਹਾਂ ਸਾਥ ਦੇ ਰਹੇ ਹੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ, ਵੀ ਤੁਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਹੋ?
ਸੱਚ ਦੇ ਕਰਕੇ ਆ ਜੀ ਅਸੀਂ ਸਪੋਰਟ 'ਚ, ਅਸੀਂ ਸੱਚ ਨਾਲ ਖੜੇ ਆ ਹਮੇਸ਼ਾ ਹੀ, ਸ਼ੁਰੂ ਤੋਂ ਹੀ।
ਜੇ ਸੰਗਤ ਦੇ ਵਿੱਚ ਕੱਲ ਨੂੰ ਮੰਨ ਲਓ ਵੀ ਚਲੋ ਇਨਸਾਨ ਗਲਤੀਆਂ ਦਾ ਪੁਤਲਾ, ਜੇ ਮਹਿਰੋਂ ਤੋਂ ਕੋਈ ਗਲਤੀ ਹੋ ਵੀ ਜਾਂਦੀ ਆ ਤੇ ਵੀ ਤੁਸੀਂ ਉਹਦੇ ਤੋਂ ਪਿੱਛੇ ਹਟੋਗੇ ਕਿ ਉਹਦੇ ਨਾਲ ਹੀ ਖੜੇ ਹੋ?
ਦੇਖੋ, ਜੇ ਉਹ ਕੋਈ ਗਲਤੀ ਕਰਦੇ ਨੇ, ਅਸੀਂ ਉਹਨੂੰ ਆਪ ਉਹਦੇ ਚੀਜ਼ ਤੇ ਜਾ ਕੇ ਉਹ ਕਰਾਂਗੇ ਵੀ ਹਾਂ ਭਾਈ ਹੁਣ ਤੂੰ ਗਲਤੀ ਕਰ ਰਿਹਾਗਾ।
ਹਾਂਜੀ।
ਪਹਿਲਾਂ ਤੂੰ ਗਲਤੀਆਂ ਦਿਖਾ ਰਿਹਾ, ਹੁਣ ਤੇਰੀ ਗਲਤੀ ਆਈ, ਅਸੀਂ ਉਹਨੂੰ ਪੁੱਛਾਂਗੇ ਥੋੜੀ ਆ ਵੀ ਨਹੀਂ ਪੁੱਛਾਂਗੇ।
ਉਹਨਾਂ ਨੇ ਪਿਛਲੇ ਦਿਨੀ ਆਪਣਾ ਮਾਊਂਟ ਵਿਊ ਦੇ ਵਿੱਚ ਇਕੱਠ ਰੱਖਿਆ ਸੀਗਾ, ਜਿਹਦੇ ਵਿੱਚ ਤੁਸੀਂ ਵੀ ਪਹੁੰਚੇ, ਹੋਰ ਵੀ ਮਹਾਨ ਦੀਆਂ ਸ਼ਖਸੀਅਤਾਂ
ਬਿਲਕੁਲ ਜੀ, ਗਏ ਸੀ ਅਸੀਂ ਵੀ।
ਤੇ ਉਹਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਹਮੇਸ਼ਾ ਵੀ ਜਿਹੜੇ ਦਲ ਪੰਥ ਹੈ, ਨਿਹੰਗ ਸਿੰਘ ਫੌਜਾਂ ਗੀਆਂ, ਵੀ ਇਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਦਾ ਨਾਲ ਖੜੇ?
ਨਾਲ ਨਾਲ ਖੜੀਆਂ ਜੀ, ਬਿਲਕੁਲ ਨਾਲ ਖੜੀਆਂ ਡਟ।
ਹਾਂ।
ਹਾਂਜੀ।
ਤੇ ਇੱਕ ਆਪਣਾ ਜੀ ਮੁੱਦਾ ਚੱਲ ਰਿਹਾ ਹੈਗਾ, ਪਿਛਲੇ ਦਿਨੀ ਸੁਖਬੀਰ ਬਾਦਲ ਤੇ ਗੋਲੀ ਚੱਲੀ ਆ, ਤੇ ਤੁਸੀਂ ਉਹਨੂੰ ਕਿਸ ਨਜ਼ਰ ਦੇ ਨਾਲ ਵੇਖਦੇ ਹੋ? ਜਿਹੜੇ ਐਸਜੀਪੀਸੀ ਆ, ਇਹ ਧਾਮੀ ਸਾਹਿਬ ਹੋਣੀ ਆ, ਇਹ ਯਾਨੀ ਕਿ ਬਿਆਨ ਇਦਾਂ ਦੇ ਦੇ ਰਹੇ ਆ ਵੀ ਭਾਈ ਨਰਾਇਣ ਸਿੰਘ ਚੌੜਾ ਜੀ ਆ ਜਿਹੜੇ, ਵੀ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਣਾ ਚਾਹੀਦਾ, ਵੀ ਇਹਨਾਂ ਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਹੈਗਾ, ਵੀ ਸੁਖਬੀਰ ਬਾਦਲ ਤੇ ਨਹੀਂ ਅਟੈਕ ਕਰਿਆ।
ਇਹ ਦੇਖੋ ਜੀ, ਜਿਹੜਾ ਨਰਾਇਣ ਸਿੰਘ ਚੌੜਾ ਜੀ ਨੇ ਨਾ, ਇਹਨਾਂ ਨੇ ਪਹਿਲਾਂ ਵੀ ਪੰਥ ਲਈ ਬੜੀ ਘਾਲਣਾ ਘਾਲੀ।
ਹਾਂਜੀ ਹਾਂਜੀ। ਜੀ ਜੀ।
ਬਹੁਤ ਪੜ੍ਹੇ ਲਿਖੇ ਨੇ, ਇਹ ਕੋਈ ਅਨਪੜ੍ਹ ਨਹੀਂ।
ਜੀ ਜੀ।
ਉਮਰ ਬਹੁਤ ਹੋ ਗਈ, ਇਹ ਬਹੁਤ ਪੜ੍ਹੇ ਲਿਖੇ ਨੇ। ਪਹਿਲਾਂ ਵੀ ਪੰਥ ਦੇ ਲਈ ਇਹਨਾਂ ਨੇ ਜੇਲ੍ਹਾਂ ਕੱਟੀਆਂ।
ਜੀ।
ਜਦੋਂ ਸਾਡੇ ਪਿਓ ਦੀ ਪੱਗ ਨੂੰ ਹੱਥ ਪੈ ਗਿਆ, ਸਾਡੇ ਪਿਓ ਦੀ ਇੱਜ਼ਤ ਗਲੀਆਂ ਦੇ ਵਿੱਚ ਇਹਨਾਂ ਨੇ ਰੋਲ ਦਿੱਤੀ, ਇਹ ਆਪ ਮੰਨ ਲਏ ਨੇ ਉੱਥੇ ਜਾ ਕੇ ਦਰਬਾਰ ਸਾਹਿਬ ਅਕਾਲ ਤਖਤ ਤੇ ਵੀ ਹਾਂ ਜਿਹੜੀ ਬੇਅਦਬੀ ਹੋਈ ਆ, ਜਿਹੜੀ ਬਰਗਾੜੀ ਕਾਂਡ ਹੋਇਆ, ਵੀ ਇਹ ਸਾਰਾ ਕੁਝ ਅਸੀਂ ਕਰਾਇਆ।
ਹਾਂਜੀ।
ਤੇ ਜੇ ਮੰਨਿਆ ਤੇ ਫਿਰ ਚੌੜਾ ਸਿੰਘ ਦੇ ਅੰਦਰੋਂ ਫਿਰ ਜਿਹੜੀ ਭਾਵਨਾ ਗੀ ਜਿਹੜੀ ਪੰਥ ਦੇ ਲਈ ਉਹ ਫੁੱਟ ਪਈ ਹੈ। ਬੇਸ਼ੱਕ ਉਮਰ ਨਹੀਂ ਵੇਂਹਦੀ ਹੁੰਦੀ ਜਿਹੜੀ ਇਹ ਭਾਵਨਾ ਗੀ।
ਜੀ ਜੀ।
ਇਹ ਕੋਈ ਇਹ ਨਹੀਂ ਵੇਂਹਦੀ ਹੁੰਦੀ ਵੀ ਮੈਂ ਉਮਰ ਆ, ਜਾਂ ਉਹਨੇ ਇਹ ਨਹੀਂ ਸੋਚਿਆ ਵੀ ਮੈਂ ਇੰਨੇ ਸਾਲ ਅੱਗੇ ਜੇਲ੍ਹਾਂ ਕੱਟ ਕੇ ਆਇਆ, ਮੇਰੇ ਤੇ ਇੰਨੇ ਪਰਚੇ ਨੇ। ਉਹਨੇ ਦੁੱਖ ਹੀ ਮੰਨਿਆ ਵੀ ਇਹਨੇ ਸਾਡੇ ਪਿਓ ਦੀ ਪੱਦਤ ਆ ਜਿਹੜੀ ਉਹ ਰੋਲ ਲਈ ਆ, ਇਹ ਆਪਦੇ ਮੂੰਹੋਂ ਮੰਨਿਆ। ਉਹ ਗੁਰੂ ਰਾਮਦਾਸ ਪਾਤਸ਼ਾਹ ਤੇ ਨਹੀਂ ਚੜ੍ਹ ਕੇ ਗਿਆ ਸੀ, ਉਹ ਗਿਆ ਇਸੇ ਤੇ ਹੀ ਚੜ੍ਹ ਕੇ ਆ।
ਹਾਂਜੀ। ਜੀ।
ਪਰ ਜਿਵੇਂ ਇਹਦੇ ਕਰਮ ਲਾ ਲਓ ਵੀ ਅਜੇ ਪਾਤਸ਼ਾਹ ਨੇ ਲੱਗਦਾ ਇਹਦੇ ਤੋਂ ਹੋਰ ਕੁਝ ਵੀ ਕਰਾਉਣਾ ਹੋਊਗਾ, ਇਹ ਬਚ ਗਿਆ।
ਹਾਂ ਜਥੇਦਾਰ ਜੀ, ਚਲੋ ਇਹ ਗੱਲ ਆਪਾਂ ਮੰਨਦੇ ਆ ਤੁਹਾਡੀ ਵੀ ਚਲੋ ਇਹ ਵਿਚਾਰਾਂ ਵੀ ਚੱਲ ਰਹੀਆਂ। ਹੁਣ ਜੇ ਆਪਾਂ ਵੇਖੀਏ 1984 ਦੇ ਵਿੱਚ ਕੀ ਗੱਲ ਉਦੋਂ ਨਹੀਂ ਅਕਾਲ ਤਖਤ ਸਾਹਿਬ ਦੀ ਬੇਅਦਬੀ ਹੋਈ ਜਾਂ ਦਰਬਾਰ ਸਾਹਿਬ ਦੀ, ਜਦੋਂ ਨਿਰਦੋਸ਼ੇ ਸਿੰਘ ਯਾਨੀ ਕਿ 7-7 ਸਾਲਾਂ ਦੇ, 5-5 ਸਾਲਾਂ ਦੇ, ਕੋਈ 6-6 ਮਹੀਨਿਆਂ ਦੇ ਇਹਨਾਂ ਨੇ ਬੱਚੇ ਦਰਬਾਰ ਸਾਹਿਬ ਦੇ ਅੰਦਰ ਮਰਵਾਤੇ ਸੀ।
ਬਿਲਕੁਲ।
1984 ਦਾ ਅਟੈਕ ਹੈ ਜਿਹੜਾ ਵੀ ਉਹ ਪੰਥ ਆ ਜਿਹੜਾ ਵੀ ਉਹ ਪੰਥ ਕਦੇ ਨਹੀਂ ਭੁੱਲ ਸਕਦਾ। ਵੀ ਫਿਰ ਇਹਨਾਂ ਦੀ ਸੋਚ ਦੇ ਹਿਸਾਬ ਨਾਲ ਫਿਰ ਤਾਂ ਇਹ ਚੀਜ਼ ਗਲਤ ਹੋਈ ਵੀ ਜੇ ਅੱਜ ਇਹਨਾਂ ਦੀ ਸਰਕਾਰ ਦੇ ਵਿੱਚ ਮੱਸੇ ਰੰਗੜ ਦਾ ਸਿਰ ਵੱਢਿਆ ਹੁੰਦਾ ਤਾਂ ਫਿਰ ਇਹਨਾਂ ਨੇ ਤਾਂ ਕਹਿਣਾ ਸੀਗਾ ਵੀ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੂੰ ਵੀ ਪੰਥ ਚੋਂ ਛੇਕੋ।
ਦੇਖੋ ਜੀ, ਜਿਹੜਾ ਸੱਚ ਤੇ ਹੈ ਨਾ, ਅਸੀਂ ਕਈ ਇੰਟਰਵਿਊਆਂ 'ਚ ਦੱਸਦੇ ਆ ਵੀ ਜਿਹੜਾ ਸੱਚ ਆ ਨਾ, ਅਕਾਲ ਪੁਰਖ ਉਹਨੂੰ ਵੱਖਰਾ ਹੀ ਰੱਖਦਾ ਦੁਨੀਆ 'ਚ।
ਜੀ ਜੀ।
ਉਹਨੂੰ ਦੁਨੀਆ 'ਚ ਨਹੀਂ ਵਾੜਦਾ, ਅਕਾਲ ਪੁਰਖ ਉਹਨੂੰ ਵੱਖਰਾ ਰੱਖਦਾ ਗਾ। ਹੁਣ ਦੀਪ ਸਿੱਧੂ ਦੀ ਤੁਸੀਂ ਗੱਲ ਕਰੀ ਸੀ।
ਹਾਂਜੀ।
32 ਜਥੇਬੰਦੀਆਂ ਨੇ ਉਹਨੂੰ ਮਨਜ਼ੂਰ ਨਹੀਂ ਕੀਤਾ, ਪਰ ਪੰਜਾਬ ਦੇ ਨੌਜਵਾਨਾਂ ਨੇ ਉਹਨੂੰ ਮਨਜ਼ੂਰ ਕਰ ਲਿਆ। ਜਦੋਂ ਉਹਨਾਂ ਦਾ ਅਖੰਡ ਪਾਠ ਦਾ ਭੋਗ ਪਿਆ ਸੀ, ਕਿਤੇ ਪੈਰ ਧਰਨ ਨੂੰ ਥਾਂ ਨਹੀਂ ਸੀ, ਇੰਨੀ ਦੁਨੀਆ। ਇਹ ਸੋਚਣਾ ਚਾਹੀਦਾ ਸਾਨੂੰ, ਜਦੋਂ ਸੰਤ ਜਰਨੈਲ ਸਿੰਘ ਜੀ ਹਾਜ਼ਰ ਨਾਜ਼ਰ ਸੀਗੇ ਭਿੰਡਰਾਂ ਵਾਲੇ, ਤੇ ਉਦੋਂ ਲੋਕ ਆਂਤੂ ਪਰੰਤੂ ਉਹਨਾਂ ਤੇ ਵੀ ਕਰਦੇ ਸੀ, ਉਹਨਾਂ ਨੂੰ ਵੀ ਗਲਤ ਬੋਲਦੇ ਸੀਗੇ। ਪਰ ਜਦੋਂ ਸ਼ਹੀਦ ਹੋ ਗਏ ਨੇ, ਅੱਜ ਦੁਨੀਆ ਉਹਨਾਂ ਨੂੰ ਯਾਦ ਕਰਦੀ ਆ। ਜਿਹੜਾ ਹਮੇਸ਼ਾ ਹੀ ਸੱਚ ਆ, ਦੁਨੀਆ ਉਹਨੂੰ ਬਾਅਦ ਵਿੱਚ ਯਾਦ ਵੀ ਕਰਦੀ ਆ ਤੇ ਉਹਨੂੰ ਭੁੱਲਦੀ ਨਹੀਂ।
ਹਾਂਜੀ।
ਇਸੇ ਕਰਕੇ ਜਿਵੇਂ ਤੁਸੀਂ ਕਹਿ ਤਾ ਵੀ ਹੁਣ ਚੌੜਾ ਸਾਹਿਬ ਜੀ ਤੁਸੀਂ ਗੱਲ ਕਰਤੀ ਮੱਸੇ ਰੰਗੜ ਦੀ, ਤੁਸੀਂ ਗੱਲ ਮੱਸੇ ਰੰਗੜ ਦੀ ਕਰਤੀ ਆ, ਚੌੜਾ ਸਾਹਿਬ ਦੀ ਕਰਤੀ। ਇਹ ਸਾਡੇ ਅਕਾਲ ਤਖਤ ਦਰਬਾਰ ਸਾਹਿਬ ਦੇ ਵਿੱਚ ਜੇ ਅਸੀਂ ਗੱਲ ਕਰੀਏ ਵੀ ਅਕਾਲੀ ਫੂਲਾ ਸਿੰਘ ਤੋਂ ਬਾਅਦ ਸਾਨੂੰ ਕੋਈ ਜਥੇਦਾਰ ਮਿਲਿਆ ਹੀ ਨਹੀਂ।
ਹਾਂਜੀ।
ਅਕਾਲੀ ਫੂਲਾ ਸਿੰਘ ਜੀ ਉਹ ਜਥੇਦਾਰ ਸੀ, ਮਹਾਰਾਜਾ ਰਣਜੀਤ ਸਿੰਘ ਰਸਤੇ 'ਚ ਆਉਂਦਾ ਇੱਕ ਨਾਚਣ ਵਾਲੀ ਨੂੰ ਇੱਕ ਨਾਚ ਵੇਖਣ ਦਾ ਮਾਰਾ ਉੱਥੇ ਜਾ ਕੇ ਰੁਕ ਗਿਆ ਸੀ।
ਜੀ।
ਤੇ ਜਦੋਂ ਅਕਾਲੀ ਫੂਲਾ ਸਿੰਘ ਨੂੰ ਪਤਾ ਲੱਗਿਆ ਵੀ ਇਹ ਰਸਤੇ ਦੇ ਵਿੱਚ ਰੁਕ ਕੇ ਆਇਆ, ਉਹਨੂੰ ਮਾਇਆ ਦੇ ਕੇ ਆਇਆ, ਤੇ ਅਕਾਲੀ ਫੂਲਾ ਸਿੰਘ ਨੇ ਆਉਂਦੇ ਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਗੱਲ ਕਹਿਤੀ ਸੀ ਵੀ ਰਾਜ ਭਾਗ ਕਿਹਦੇ ਸਿਰ ਤੇ ਕਰਦਾ? ਕਹਿੰਦਾ ਜੀ ਅਕਾਲ ਪੁਰਖ ਦੀਆਂ ਫੌਜਾਂ ਦੇ ਸਿਰ ਤੇ ਕਰਦਾ। ਕਹਿੰਦਾ ਫਿਰ ਤੂੰ ਮਾਇਆ ਦੇਣ ਵਾਲਾ ਹੁੰਨਾ ਕੌਣ ਆ? ਇਹ ਅਕਾਲ ਪੁਰਖ ਦੀ ਮਾਇਆ, ਗੁਰੂ ਰਾਮਦਾਸ ਪਾਤਸ਼ਾਹ ਦੀ ਤੈਨੂੰ ਬਖਸ਼ੀ ਮਾਇਆ, ਵੀ ਇਹਦੀ ਤੈਨੂੰ ਸਜ਼ਾ ਭੁਗਤਣੀ ਪਊ।
ਜੀ।
ਉਦੋਂ ਫਿਰ ਅਕਾਲੀ ਫੂਲਾ ਸਿੰਘ ਜੀ ਨੇ ਉਹਨੂੰ ਬੰਨ੍ਹ ਕੇ ਇਮਲੀ ਦੇ ਬੁੱਝੇ ਦੇ ਨਾਲ ਕੋਲਿਆਂ ਦੇ ਛੰਟੇ ਮਾਰੇ। ਉਦੋਂ ਬਾਅਦ ਸਾਨੂੰ ਜਥੇਦਾਰ ਨਹੀਂ ਕੋਈ ਮਿਲਿਆ।
ਹਾਂਜੀ।
ਹੁਣ ਵਾਲੇ ਜਥੇਦਾਰ ਤਾਂ ਸਾਡੇ ਆਪ ਰੋਈ ਜਾਂਦੇ ਆ ਵੀ ਸਾਡੀ ਮਦਦ ਕਰੋ ਜੀ, ਅਸੀਂ ਮਰ ਰਹੇ ਆ, ਇਹ ਤਾਂ ਆਪ ਰੋਣ ਡਏ ਨੇ।
ਹਾਂਜੀ, ਬਿਲਕੁਲ। ਇੱਕ ਆਪਾਂ ਜਥੇਦਾਰ ਜੀ ਆਪਾਂ ਇਤਿਹਾਸ ਪੜ੍ਹਦੇ ਵੀ ਆ ਤੇ ਇਤਿਹਾਸ ਸੁਣਦੇ ਵੀ ਆ ਵੀ ਮਹਾਰਾਜਾ ਰਣਜੀਤ ਸਿੰਘ ਵੇਲੇ ਸਿੱਖਾਂ ਦੀਆਂ 12 ਮਿਸਲਾਂ ਹੋਈਆਂ।
ਹਾਂਜੀ ਹਾਂਜੀ।
ਜਿਹਦੇ ਵਿੱਚੋਂ ਜੱਸਾ ਸਿੰਘ ਰਾਮਗੜ੍ਹੀਆ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਏ ਆ।
ਹਾਂਜੀ। ਹਾਂਜੀ।
ਵੀ ਜੱਸਾ ਸਿੰਘ ਰਾਮਗੜ੍ਹੀਆ ਤੇ ਜੱਸਾ ਸਿੰਘ ਆਹਲੂਵਾਲੀਆ ਦੀ ਕਦੇ ਆਪਸ ਦੇ ਵਿੱਚ ਬਣੀ ਨਹੀਂ ਸੀ।
ਬਿਲਕੁਲ ਨਹੀਂ।
ਕਦੇ ਇਹਨਾਂ ਦੀ ਮੱਤ ਨਹੀਂ ਮਿਲੀ ਸੀ।
ਨਹੀਂ ਮਿਲੀ ਸੀ।
ਪਰ ਕਹਿੰਦੇ ਸੀ ਵੀ ਜਦੋਂ ਪੰਥ ਦਾ ਕੋਈ ਕਾਰਜ ਹੁੰਦਾ ਸੀ ਜਾਂ ਸੰਗਤ ਦਾ ਕਾਰਜ ਹੁੰਦਾ ਸੀ ਜਾਂ ਜਦੋਂ ਇਹ ਧੀਆਂ ਭੈਣਾਂ ਨੂੰ ਛਡਾਉਣ ਜਾਂਦੇ ਸੀਗੇ ਤੇ ਵੀ ਇਹ ਏਕਾ ਕਰਕੇ ਜਥੇਦਾਰ ਦੀ ਅਗਵਾਈ ਦੇ ਵਿੱਚ ਜਾਂਦੇ ਸੀਗੇ। ਸੋ ਜਿਹੜੇ ਅੱਜ ਦੇ
ਇਹ ਜਿਹੜਾ ਇਕੱਠਾ ਹੋਣ ਦਾ ਕਾਰਨ ਸੀ ਨਾ, ਇਹ ਤਾਰਾ ਸਿੰਘ ਸੀਗਾ ਜਿਹੜੇ ਬੁੱਢੇ ਦਲ ਦੇ ਜਰਨੈਲ ਦਾ ਭਰਾ ਸੀ, ਜੱਸਾ ਸਿੰਘ ਆਹਲੂਵਾਲੀਏ ਦਾ।
ਹਾਂਜੀ, ਜੀ ਜੀ।
ਉਹ ਤਾਰਾ ਸਿੰਘ ਜਦੋਂ ਇਸ਼ਨਾਨ ਪਾਣੀ ਕਰਨ ਗਿਆ ਤੇ ਜੱਸਾ ਸਿੰਘ ਰਾਮਗੜ੍ਹੀਏ ਦਾ ਜਿਹੜਾ ਭਰਾ ਸੀ ਉਹਨੇ ਉਹਨੂੰ ਬੰਦੀ ਬਣਾ ਲਿਆ।
ਜੀ।
ਉਹਨੂੰ ਉੱਥੇ ਬੰਨ੍ਹ ਲਿਆ। ਬੰਨ੍ਹ ਕੇ ਲਿਆ ਕੇ ਜੱਸਾ ਸਿੰਘ ਰਾਮਗੜ੍ਹੀਏ ਦੇ ਕੋਲੇ ਜਦੋਂ ਪੇਸ਼ ਕੀਤਾ, ਉਹ ਕਹਿੰਦਾ ਵੀ ਤੂੰ ਇਹ ਕੀ ਕੀਤਾ, ਵੀ ਇਹ ਬੁੱਢੇ ਦਲ ਦੀ ਫੌਜ ਦਾ ਜਰਨੈਲ ਆ, ਤੂੰ ਇਹ ਕੰਮ ਗਲਤ ਕੀਤਾ।
ਹਾਂਜੀ।
ਤੇ ਫਿਰ ਜੱਸਾ ਸਿੰਘ ਰਾਮਗੜ੍ਹੀਏ ਨੇ ਜਾ ਕੇ ਮਾਫੀ ਵੀ ਮੰਗੀ ਸੀ, ਘੋੜੇ ਵੀ ਪੰਜ ਲੈ ਕੇ ਗਿਆ, ਬੱਗੀਆਂ ਵੀ ਲੈ ਕੇ ਜਾ ਕੇ ਨਮਸਕਾਰ ਮਾਇਆ ਵੀ ਕੀਤੀ ਵੀ ਜਥੇਦਾਰ ਜੀ ਸਾਥੋਂ ਗਲਤੀ ਹੋ ਗਈ। ਪਰ ਨਹੀਂ, ਉਦੋਂ ਬੁੱਢੇ ਦਲ ਦੇ ਜਰਨੈਲ ਨੇ ਇਹ ਗੱਲ ਆਖੀ ਵੀ ਜੱਸਾ ਸਿਆਂ ਤੂੰ ਸਾਨੂੰ ਪੰਜਾਬ ਦੇ ਵਿੱਚ ਨਜ਼ਰ ਨਹੀਂ ਆਉਣਾ ਚਾਹੀਦਾ।
ਜੀ।
ਉਦੋਂ ਜੱਸਾ ਸਿੰਘ ਰਾਮਗੜ੍ਹੀਆ ਫਿਰ ਪੰਜਾਬ ਛੱਡ ਕੇ ਪਾਣੀਪਤ ਇੱਧਰ ਹਰਿਆਣੇ ਨੂੰ ਕੂਚ ਕਰ ਗਿਆ, ਜਾ ਕੇ ਦਿੱਲੀ ਕੰਨੀ ਨੂੰ ਵਸਣ ਲੱਗ ਗਿਆ ਸੀ।
ਜੀ ਜੀ
ਉਹ ਗੱਲ ਆ ਵੀ ਸਾਡੇ ਜਰਨੈਲਾਂ ਨੇ ਜੇ ਕਿਸੇ ਨੂੰ ਤਿਆਗਿਆਗਾ, ਉਹਨੂੰ ਬਾਅਦ ਚ ਬੁੱਕਲ 'ਚ ਵੀ ਲਿਆ।
ਜੀ ਜੀ
ਜਦੋਂ ਦਿੱਲੀ ਦੇ ਉੱਤੇ ਉਹਦੀ ਹੱਥ ਹਮਲਾ ਬੋਲਣਾ ਸੀਗਾ, ਉਦੋਂ ਫਿਰ ਚਿੱਠੀ ਲਿਖੀ ਜੱਸਾ ਸਿੰਘ ਰਾਮਗੜ੍ਹੀਏ ਨੂੰ ਵੀ ਬੁੱਢੇ ਦਲ ਦੇ ਭਾਈ ਜਰਨੈਲ ਨੇ ਤੈਨੂੰ ਸੱਦਿਆ।
ਜੀ
ਉਹ ਨੀਵਾਂ ਹੋ ਕੇ ਪੰਥ ਦੇ ਵਿੱਚ ਆਇਆ ਤੇ ਜੂਝਿਆ ਵੀ ਆ। ਅਸੀਂ ਉਹੀ ਗੱਲ ਅੱਜ ਕਰੀਏ ਵੀ ਸਾਡੇ ਇਹ ਮੰਨਦੇ ਆ ਵੀ ਅਸੀਂ ਗਲਤੀਆਂ ਕੀਤੀਆਂ, ਤੇ ਫਿਰ ਅੱਜ ਸਾਡੇ ਜਥੇਦਾਰ ਇਹਨਾਂ ਨੂੰ ਭਾਂਡੇ ਮਾਂਜਣ ਦੀ ਸਜ਼ਾ ਲਾਤੀ, ਲੈਟਰਿੰਗਾਂ ਸਾਫ਼ ਕਰ ਦਿਓ ਜੀ, ਪੋਚੇ ਲਾ ਦਿਓ, ਇਹ ਸੇਵਾ ਲਾਤੀ।
ਬਿਲਕੁਲ ਜੀ ਬਿਲਕੁਲ। ਜੀ ਜੀ ਹਾਂਜੀ।
ਸੇਵਾ ਤਾਂ ਉੱਥੇ ਲੱਖਾਂ ਕਰੋੜਾਂ ਦੀ ਦੁਨੀਆ ਰੋਜ਼ ਕਰਦੀ ਆ, ਉਹਨਾਂ ਨੂੰ ਤਾਂ ਕਿਤੇ ਦਿਖਾਇਆ ਨਹੀਂ ਜਾਂਦਾ ਟੀਵੀ ਚੈਨਲਾਂ ਤੇ।
ਇਹ ਫਿਰ ਜਥੇਦਾਰ ਜੀ, ਇੱਕ ਨੌਜਵਾਨਾਂ ਦਾ ਇਹ ਰੋਸ ਆ, ਉਹ ਕਹਿੰਦੇ ਵੀ ਜਦੋਂ ਇਹਨਾਂ ਨੇ ਐਡੇ ਐਡੇ ਕੁਕਰਮ ਕਰਕੇ ਵੀ ਇਹ ਮੰਨੇ ਆ ਵੀ ਅਸੀਂ ਪਾਪ ਕਰੇ ਆ, ਵੀ ਇਹਨਾਂ ਨੂੰ ਕਿਸੇ ਨੂੰ ਬਾਤ ਵੀ।
ਹਾਂਜੀ, ਹਾਂ ਹਾਂ, ਸਾਨੂੰ ਵੀ ਰੋਸ ਹੈ, ਸਾਰਿਆਂ ਨੂੰ ਹੀ ਰੋਸ ਆ ਜੀ।
ਹਾਂਜੀ ਹਾਂਜੀ
ਪੰਥਕ ਜਿਹੜੇ ਪੰਥਕ ਦਰਦੀ ਆ ਨਾ, ਜਿਹੜੇ ਸਮਝਦੇ ਆ ਵੀ ਅਸੀਂ ਪੰਥ ਲਈ ਆਏ ਆ, ਉਹ ਸਾਰੇ ਹੀ ਰੋਸ ਕਰ ਰਹੇ ਨੇ ਇਸ ਗੱਲ ਦਾ।
ਜੀ ਜੀ। ਤੇ ਇੱਕ ਨੌਜਵਾਨ ਇਹ ਰੋਸ ਕਰਦੇ ਆ, ਉਹ ਕਹਿ ਰਹੇ ਆ ਵੀ ਇਹਨਾਂ ਨੇ ਐਡੇ ਪਾਪ ਕਰੇ ਵੀ ਮਹਾਰਾਜ ਦੀਆਂ ਬੇਅਦਬੀਆਂ ਤੱਕ ਕਰਾਤੀਆਂ, ਤੇ ਵੀ ਇਹਨਾਂ ਨੂੰ ਬਾਥਰੂਮਾਂ ਦੀ ਸੇਵਾ ਲਾਤੀ, ਕਿਸੇ ਨੂੰ ਭਾਂਡਿਆਂ ਦੀ ਸੇਵਾ ਲਾਤੀ, ਕਿਸੇ ਨੂੰ ਵੀ ਬਰਛਾ ਫੜ ਕੇ ਖੜਨ ਦੀ ਸੇਵਾ ਲਾਤੀ, ਵੀ ਫਿਰ ਭਾਈ ਨਰਾਇਣ ਸਿੰਘ ਚੌੜਾ ਜਿਹੜਾ ਵੀ ਫਿਰ ਉਹਨੂੰ ਜੇਲ੍ਹ 'ਚ ਕਿਉਂ ਲੈ ਕੇ ਗਏ ਆ?
ਹਾਂਜੀ ਹਾਂਜੀ। ਹੂੰ ਹੂੰ
ਵੀ ਫਿਰ ਉਹਨੇ ਚਲੋ ਗਲਤੀ ਕਰੀ, ਉਹਨੂੰ ਵੀ ਤੁਸੀਂ ਭਾਂਡਿਆਂ ਦੀ ਸੇਵਾ ਲਾ ਦਿੰਦੇ ਜਾਂ ਬਾਥਰੂਮਾਂ ਦੀ ਸੇਵਾ ਲਾ ਦਿੰਦੇ ਵੀ ਭਾਈ ਤੂੰ ਇਹ ਕੰਮ ਕਰਿਆ।
ਮੈਂ ਤੁਹਾਨੂੰ ਅੱਗੇ ਦੱਸਿਆ ਹੈਗਾ, ਜਿਹੜਾ ਅਕਾਲ ਪੁਰਖ ਆ ਨਾ, ਉਹ ਕਿਸੇ ਕਿਸੇ ਤੇ ਸਹਾਈ ਹੁੰਦਾ।
ਜੀ ਜੀ
ਹੁਣ ਸੂਰੀ ਬੋਲਦਾ ਸੀਗਾ ਵੀ ਅਸੀਂ ਸਿੰਘਾਂ ਦੀਆਂ ਜਨਾਨੀਆਂ ਨਾਲ ਗਲਤ ਕੰਮ ਕਰਦੇ ਆ, ਬੋਲਿਆ ਸੀ ਨਾ ਸੂਰੀ ਨੇ, ਹਾਂ 2% ਵਾਲੇ ਆ, ਤੇ ਪਾਤਸ਼ਾਹ ਫਿਰ ਉਹ ਵਸਿਆ ਨਾ ਦੀਪ ਦੇ, ਸੰਦੀਪ ਸਿੰਘ ਦੇ ਵਿੱਚ ਵਸ ਕੇ ਉਹਦੇ ਇੰਨੇ ਮੋਰਚੇ ਦੇ ਵਿੱਚ ਜਾ ਕੇ, ਇੰਨੀ ਪੁਲਿਸ ਦੇ ਵਿੱਚ ਜਾ ਕੇ ਉਹਨੇ ਉਹਨੂੰ ਸੋਧਾ ਲਾਤਾ।
ਹਾਂਜੀ ਹਾਂਜੀ, ਵੀ ਹਾਂ ਵੀ ਇਹ 2% ਵਾਲੇ ਆ। ਹਾਂ ਬਿਲਕੁਲ, ਸੰਦੀਪ ਸਿੰਘ ਸਨੀ ਮੁੰਡਾ ਸੀ। ਜੀ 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 ਜੀ।
ਇਹ ਤਾਂ ਜੀ ਦੇਖੋ, ਜੋ ਸੱਚ ਲਈ ਖੜਦੇ ਨੇ ਉਹਨਾਂ ਲਈ ਜੇਲ੍ਹਾਂ ਨੇ, ਤੇ ਜਿਹੜੇ ਸਰਕਾਰ ਦੇ ਬਣਦੇ ਨੇ ਉਹਨਾਂ ਲਈ ਸਾਰਾ ਕੁਛ ਆ। ਇਹ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਹੀ ਤੁਰਿਆ ਆਉਂਦਾ ਮੁੱਢ ਇਹ।
ਇੱਕ ਹਾਂਜੀ, ਇੱਕ ਜਥੇਦਾਰ ਸਾਹਿਬ ਜੀ ਇਹ ਬੇਨਤੀ ਆ ਵੀ ਇੱਕ ਇਹ ਬਿਆਨ ਆ ਆਪਣਾ ਵੀ ਹੁਕਮ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਪਿਛਲੇ ਦਿਨੀ ਵੀ ਪੰਥ ਨੇ ਉਹਨੂੰ ਮਨਜ਼ੂਰ ਕਰਿਆ, ਐਮਪੀ ਬਣਾਇਆ, 2,93,000 ਵੋਟਾਂ ਨਾਲ ਜਿੱਤੇ ਆ, ਤੇ ਵੀ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਸਰਕਾਰ ਨੂੰ ਛੱਡਣਾ ਚਾਹੀਦਾ ਜਾਂ ਨਜਾਇਜ਼ ਧੱਕਾ ਹੋ ਰਿਹਾ?
ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਦੇਖੋ ਜੀ, ਇਹ ਸਰਕਾਰ ਦਾ ਹੱਕ ਆ। ਜਦੋਂ ਸਿਮਰਜੀਤ ਮਾਨ ਨੂੰ ਜੇਲ੍ਹ ਦੇ ਵਿੱਚ ਬੈਠਿਆ ਜਿਤਾਇਆ ਗਿਆ ਸੀ, ਅਸੀਂ ਜੇ ਪਿਛੋਕੜ ਲੈ ਜਾਈਏ ਥੋੜਾ ਜਿਹਾ ਸਮਾਂ ਪਿੱਛੇ, ਉਦੋਂ ਸਿਮਰਜੀਤ ਮਾਨ ਨੂੰ ਇਹਨਾਂ ਨੇ ਜੇਲ੍ਹ ਚੋਂ ਕੱਢਤਾ।
ਜੀ ਜੀ ਹਾਂਜੀ ਹਾਂਜੀ ਜੀ ਜੀ
ਉਹਨਾਂ ਨੇ ਆ ਕੇ ਬਾਹਰ ਚਲੋ ਆਪਦਾ ਜਿਹੜਾ ਕਾਰੋਬਾਰ ਕਰਨਾ ਕੀਤਾ ਸ਼ੁਰੂ, ਚੜ੍ਹਦੀ ਕਲਾ। ਚਲੋ ਅੱਜ ਵੀ ਪੰਥ ਲਈ ਜਿੰਨਾ ਕੁ ਕਰਦੇ ਨੇ ਚੜ੍ਹਦੀ ਕਲਾ 'ਚ, ਪਰ ਇਹ ਅੰਮ੍ਰਿਤਪਾਲ ਨੂੰ ਕੱਢਣ ਦਾ ਕਾਰਨ ਇਹ ਆ ਵੀ ਉਹ ਡਰਦੇ ਨੇ ਵੀ ਜੇ ਇਹਨੂੰ ਬਾਹਰ ਕੱਢਤਾ ਇਹਨੇ ਫੇਰ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਦੇਣਾ, ਨੌਜਵਾਨਾਂ ਨੂੰ ਨਸ਼ੇ ਤੋਂ ਛੁਡਾ ਕੇ ਉਹਨਾਂ ਨੂੰ ਅੰਮ੍ਰਿਤ ਵਾਟਾ ਛਕਾ ਦੇਣਾ, ਫੇਰ ਪੰਥ ਕੰਨੀ ਨੌਜਵਾਨੀਆਂ ਨੂੰ ਮੋੜ ਦੇਣਾਗਾ, ਉਹਨਾਂ ਨੂੰ ਸਿੱਖਿਆ ਦੇਣੀ ਆ।
ਹੂੰ ਹਾਂਜੀ, ਵੀ ਉਹਦੇ ਚੋਂ ਸੰਤ ਜਰਨੈਲ ਸਿੰਘ ਦਿਸਣ ਲੱਗ ਗਏ ਸੀ।
ਉਸ ਚੀਜ਼ ਤੋਂ, ਹਾਂ, ਉਸ ਚੀਜ਼ ਤੋਂ ਇਹ ਡਰਦੇ ਨੇ, ਤਾਂ ਕਰਕੇ ਉਸ ਨੂੰ ਬਾਹਰ ਨਹੀਂ ਕੱਢ ਰਹੇ ਜੀ।
ਹਾਂ, ਵੀ ਇਹ ਨੌਜਵਾਨਾਂ ਨੂੰ ਹਥਿਆਰ ਫੜਾਊਗਾ, ਵੀ ਇਹ ਨਸ਼ੇ ਤੋਂ ਦੂਰ ਕਰਕੇ ਬਾਣੀ ਬਾਣੇ ਦੇ ਧਾਰਨੀ ਬਣਾ ਰਿਹਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇੱਕ ਜਥੇਦਾਰ ਜੀ, ਆਪਾਂ ਅੰਮ੍ਰਿਤਪਾਲ ਦੀਆਂ ਪਿਛਲੇ ਦਿਨੀ ਵੀਡੀਓ ਵੇਖਦੇ ਰਹੇ ਆ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀਆਂ, ਵੀ ਉਹ ਸੁਰ ਸਿੰਘ ਵਾਲੇ ਬਾਬਿਆਂ ਕੋਲੇ ਵੀ ਗਏ ਸੀ, ਸੰਤ ਬਾਬਾ ਅਵਤਾਰ ਸਿੰਘ ਜੀ ਕੋਲੇ, ਫਿਰ ਬਾਬਾ ਗੱਜਣ ਸਿੰਘ ਜੀ ਕੋਲੇ ਵੀ ਗਏ ਉਹ, ਬਾਬੇ ਬਕਾਲੀਆਂ ਕੋਲੇ ਜੀ, ਦਮਦਮੀ ਟਕਸਾਲ ਦੇ ਮੁਖੀਆਂ ਨੂੰ ਵੀ ਮਿਲੇ ਉਹ, ਬੁੱਢੇ ਦਲ ਦੇ ਜਰਨੈਲਾਂ ਨੂੰ ਵੀ ਮਿਲੇ, ਨਾਨਕਸਰ ਦਿਆਂ ਨੂੰ ਵੀ, ਸਾਰਿਆਂ ਨੂੰ ਜਾਣੀ ਕਿ ਉਹ ਮਿਲੇ ਜੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ,
ਤੇ ਜਦੋਂ ਉਹਨਾਂ ਤੇ NSA ਲਾਈ ਗਈ, ਉਹਨੂੰ ਚੱਕਿਆ ਗਿਆ ਵੀ ਕੀ ਗੱਲ ਇਹਨਾਂ ਜਥੇਬੰਦੀਆਂ ਦੀ, ਜਾਂ ਇਹਨਾਂ ਸੰਪਰਦਾਵਾਂ ਦੀ ਵੀ ਕੀ ਮਜਬੂਰੀ ਬਣੀ ਹੈ ਵੀ ਜਿਹੜੇ ਇੱਕ ਵੀ ਇਹਨਾਂ ਨੇ ਆਵਾਜ਼ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਉਠਾਈ ਵੀ ਉਹਨਾਂ ਨੂੰ ਜੇਲ੍ਹ ਨਾ ਭੇਜਿਆ ਜਾਵੇ?
ਬਿਲਕੁਲ ਜੀ। ਹਾਂ, ਇਹਦਾ ਨਾ ਜੀ ਇੱਕ ਕਾਰਨ ਹੈ।
ਹਾਂਜੀ।
ਇਹ ਅਸੀਂ ਤੁਹਾਨੂੰ ਦੱਸ ਦਿੰਨੇ ਆ, ਚਲੋ ਤੁਹਾਡੀ ਗੱਲ ਨੂੰ ਅਸੀਂ ਟੋਕ ਰਹੇ ਆ।
ਜੀ।
ਇਹਦਾ ਕਾਰਨ ਇਹ ਆ ਵੀ ਜਦੋਂ ਅੰਮ੍ਰਿਤਪਾਲ ਨੇ ਦਸਤਾਰ ਬੱਧੀ ਇਹਨਾਂ ਦੇ ਹੋਈ ਆ, ਉਦੋਂ ਨਾ ਤਾਂ ਉੱਥੇ ਬਾਬਾ ਅਵਤਾਰ ਸਿੰਘ ਸੀ, ਨਾ ਉੱਥੇ ਬਾਬਾ ਗੱਜਣ ਸਿੰਘ ਸੀ, ਨਾ ਉੱਥੇ ਬਾਬਾ ਗੱਜਣ ਸਿੰਘ ਸੀ।
ਹਾਂਜੀ। ਹਾਂਜੀ। ਹੋਈ ਦਸਤਾਰਬੰਦੀ। ਹਾਂਜੀ।
ਠੀਕ ਹੈ ਕਿ ਨਹੀਂ? ਨਾ ਕੋਈ ਬੁੱਢੇ ਦਲ ਦੇ ਉੱਤੇ ਜਰਨੈਲ ਸੀ।
ਜੀ, ਜੀ।
ਇੰਨੀ ਕੁ ਗੱਲ ਅਸੀਂ ਤੁਹਾਨੂੰ ਟੋਕ ਦਈਏ ਵੀ ਜਦੋਂ ਪੰਥਕ ਮੁਖੀ ਬਣਾਉਣਾ ਉਹਨੂੰ ਚਾਹੁੰਦੇ ਸੀ, ਦਸਤਾਰ ਸਜਾਉਣੀ ਸੀ, ਉਦੋਂ ਜਾਂ ਤਾਂ ਸਾਰੀਆਂ ਹੀ ਜਥੇਬੰਦੀਆਂ ਨੂੰ ਸੱਦਾ ਪੱਤਰ ਦਿੰਦੇ ਵੀ ਭਾਈ ਇਹਨਾਂ ਦੇ ਦਸਤਾਰ ਸਜਾਉਣੀ ਆ, ਤੁਸੀਂ ਆਓ, ਫਿਰ ਤਾਂ ਉਹ ਬੋਲਦੇ ਕਿਉਂਕਿ ਇਹ ਨਿਹੰਗ ਸਿੰਘ ਜਿਹੜੀਆਂ ਫੌਜਾਂ ਇਹ ਅਕਾਲ ਪੁਰਖ ਦੀਆਂ ਥਾਪੀਆਂ, ਇਹਨਾਂ ਦੇ ਕੋਲੇ ਜੇ ਕੋਈ ਸੱਦਾ ਪੱਤਰ ਦਊ ਜਾ ਕੇ ਵੀ ਹਾਂ ਪੰਥਕ ਤੌਰ ਤੇ ਆ ਇੱਥੇ ਮਸਲਾ ਚੱਲ ਰਿਹਾ, ਰੌਲਾ ਗਾ, ਇਹਨਾਂ ਨੇ ਉੱਥੇ ਜਾ ਕੇ ਤਾਂ ਖੜਨਾ, ਊਂ ਇਹ ਕਿਸੇ ਮਸਲੇ 'ਚ ਜਾਂਦੇ ਨਹੀਂ ਜੀ।
ਵੀ ਸਾਰੇ ਪਹੁੰਚੋ। ਤੇ ਇੱਕ ਜੀ ਪਿਛਲੇ ਦਿਨੀਂ ਐਸਜੀਪੀਸੀ ਨੇ ਐਲਾਨ ਕਰਿਆ ਸੀਗਾ ਵੀ ਜਿਹੜਾ ਅਕਾਲ ਤਖਤ ਸਾਹਿਬ ਆ ਵੀ ਇਹ ਦਰਬਾਰ ਸਾਹਿਬ ਆ, ਵੀ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਵੀ ਅਸਲਾ ਨਹੀਂ ਕਿਸੇ ਨੇ ਲੈ ਕੇ ਆਉਣਾ ਤੇ ਨਾ ਹੀ ਕੋਈ ਸ਼ਸਤਰ ਵੀ ਲੈ ਕੇ ਅੰਦਰ ਆਉਣਾ, ਪਿਸਟਲ ਵਗੈਰਾ ਜਾਂ ਰਿਵਾਲਵਰ ਮੰਨ ਲਓ ਜਾਂ ਬੰਦੂਕ।
ਹਾਂਜੀ।
ਤੇ ਤੁਸੀਂ ਇਹ ਬਿਆਨ ਨੂੰ ਵੀ ਕਿਸ ਤਰ੍ਹਾਂ ਵੇਖਦੇ ਹੋ ਵੀ ਇਹ ਗਲਤ ਆ ਜਾਂ ਸਹੀ ਆ?
ਨਹੀਂ ਜੀ, ਅਸੀਂ ਤਾਂ ਲੈ ਕੇ ਜਾਵਾਂਗੇ ਜੀ, ਅਕਾਲ ਤਖਤ ਆ ਸਾਡਾ।
ਬਿਲਕੁਲ।
ਅਸੀਂ ਇਹਨਾਂ ਦੇ ਬਿਆਨ ਆ, ਇਹ ਦਿੰਦੇ ਨੇ ਤਾਂ ਹੁਣ ਤੁਹਾਨੂੰ ਦੱਸੀ ਜਾਂਦੇ, ਇਹ ਤਾਂ ਆਪ ਰੋ ਕੇ ਬਿਆਨ ਦੇਈ ਜਾਂਦੇ ਸੀ ਉਦੋਂ ਜਥੇਦਾਰ ਵੀ ਸਾਡੇ ਭਾ ਦੀ ਬਣ ਗਈ, ਸਾਨੂੰ ਮਾਰ ਦੇਣਗੇ, ਐਂ ਕਰ ਦੇਣਗੇ।
ਜੀ, ਜੀ।
ਇਹ ਅਕਾਲ ਤਖਤ, ਇਹਨਾਂ ਨੂੰ ਐਂ ਨਹੀਂ ਪਤਾ ਵੀ ਸਾਡੇ ਕੋਲੇ ਪਾਵਰ ਕਿੰਨੀ ਆ।
ਜੀ, ਜੀ।
ਅਸੀਂ ਅਕਾਲ ਤਖਤ ਦੇ ਜਥੇਦਾਰ ਥਾਪੇ ਗਏ ਆ, ਸਾਡੇ ਕੋਲੇ ਪਾਵਰ ਕਿੰਨੀ ਆ, ਇਹਨਾਂ ਨੂੰ ਇਸ ਗੱਲ ਦਾ ਨੌਲੇਜ ਹੀ ਨਹੀਂ ਜੀ, ਜਿਹੜਾ ਵੀ ਜਥੇਦਾਰ ਬਣਦਾ ਉੱਥੇ।
ਇੱਕ ਇਹਨਾਂ ਨੇ ਆਪਣਾ ਪ੍ਰਕਾਸ਼ ਸਿੰਘ ਬਾਦਲ ਨੂੰ ਐਸਜੀਪੀਸੀ ਨੇ ਕੁਝ ਸਮਾਂ ਪਹਿਲਾਂ, ਕੁਝ ਕੁ ਸਾਲ ਪਹਿਲਾਂ ਖਿਤਾਬ ਦਿੱਤਾ ਸੀਗਾ ਵਿਰਾਸਤੇ ਖਾਲਸਾ ਦਾ। ਤੇ ਉਹ ਇਹਨਾਂ ਤੋਂ ਜਦੋਂ ਇਕੱਠ ਹੋਇਆ, ਉੱਥੇ ਮਾਫੀ ਮੰਗਾਈ ਗਈ, ਉਹ ਵਾਪਸ ਲਿਆ ਗਿਆ। ਤੇ ਸੰਗਤ ਇਹ ਚੀਜ਼ ਕਹਿ ਰਹੀ ਆ, ਨੌਜਵਾਨ ਇਹ ਚੀਜ਼ ਕਹਿ ਰਹੀ ਆ ਵੀ ਜਿਹੜਾ ਉਹ ਖਿਤਾਬ ਲਿਆ ਉਹ ਭਾਈ ਨਰੈਣ ਸਿੰਘ ਜੀ ਚੌੜਾ ਨੂੰ ਮਿਲਣਾ ਚਾਹੀਦਾ, ਵੀ ਜਿਹਨੇ ਪੰਥ ਦੇ ਲਈ ਐਡੇ ਐਡੇ ਕਾਰਜ ਕਰੇ ਆ, ਜੇਲ੍ਹਾਂ ਕੱਟੀਆਂ।
ਨਹੀਂ, ਨਹੀਂ, ਚੌੜੇ ਨੂੰ ਇਸ ਚੀਜ਼ ਦੀ ਲਾਲਚ ਨਹੀਂ ਜੀ, ਨਾ ਹੀ ਉਹਨੂੰ ਇਸ ਚੀਜ਼ ਦਾ ਭੈ ਆ।
ਨਹੀਂ, ਨਹੀਂ, ਲਾਲਚ
ਹਾਂ, ਨਾ ਹੀ ਉਹ ਇਹ ਚੀਜ਼ ਮੰਗਣਾ ਚਾਹੁੰਦੇ ਨੇ।
ਵੀ ਇਹ ਸੰਗਤ ਕਹਿ ਰਹੀ ਆ।
ਉਹ ਤਾਂ ਇੱਕੋ ਗੱਲ ਕਹਿੰਦੇ ਨੇ ਵੀ ਜਿਹੜਾ ਕੋਈ ਪੰਥ ਦਾ ਦੋਖੀ ਆ, ਉਹ ਸਾਡਾ ਦੋਖੀ ਆ। ਜਿਹੜਾ ਕੋਈ ਪੰਥ ਦੇ ਲਈ ਮਾੜਾ ਕਰ ਰਿਹਾ, ਉਹ ਸਾਡਾ ਵੈਰੀ ਹੈ।
ਜੀ, ਜੀ।
ਬਸ ਉਹ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਨੇ ਵੀ ਜਿਹੜਾ ਖਾਲਸਾ ਰਾਜ ਆ, ਉਹ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਇਹ ਦੁਨੀਆ ਤੋਂ ਆਏ ਯੋਧੇ, ਯੋਧੇ ਤੁਰ ਜਾਂਦੇ ਆ ਤੇ ਪਰ ਯੋਧਿਆਂ ਦਾ ਜਿਹੜਾ ਨਾਮ ਮਗਰੋਂ ਉਹ ਕਮਾਈ ਕਰ ਜਾਂਦਾ।
ਇੱਕ ਜਥੇਦਾਰ ਜੀ, ਇਹਨਾਂ ਨੇ ਇਹ ਚੀਜ਼ ਸਾਬਤ ਕਰਤੀ ਵੀ ਜਿਹੜੇ ਖਾੜਕੂ ਸਿੰਘ ਹੁੰਦੇ ਆ ਵੀ ਉਹ ਕਦੇ ਸਾਬਕਾ ਨਹੀਂ ਹੁੰਦੇ, ਵੀ ਉਹ ਸਦਾ ਹੀ ਅਮਰ ਹੁੰਦੇ ਆ ਤੇ ਸਦਾ ਹੀ ਜਿਉਂਦੇ ਰਹਿੰਦੇ ਆ।
ਬਿਲਕੁਲ ਜੀ, ਉਹ ਤਾਂ ਹਾਜ਼ਰ ਨਾਜ਼ਰ ਰਹਿੰਦੇ ਆ।
ਬਿਲਕੁਲ। ਵੇਖੋ ਵੀ ਪਾਤਸ਼ਾਹ ਨੇ ਕਿੰਨੀ ਕਿਰਪਾ ਕਰੀ, ਇੱਕ ਯਾਨੀ ਕਿ ਬਜ਼ੁਰਗ ਉਮਰ ਦੇ ਵਿੱਚ ਆ ਕੇ ਉਹ ਬੰਦੇ ਨੇ ਕਿੱਡਾ ਜਜ਼ਬਾ ਦਿਖਾਇਆ ਵੀ
ਤੁਹਾਨੂੰ ਮੈਂ ਦੱਸਿਆ ਵੀ ਇਹਦੇ ਚ ਉਮਰ ਮਾਇਨਾ ਨਹੀਂ ਕਰਦੀ। ਜੇ ਆਪਾਂ ਕਹੀਏ ਨਾ ਵੀ ਉਮਰ ਮਾਇਨਾ ਰੱਖਦੀ, ਉਮਰ ਮਾਇਨਾ ਨਹੀਂ ਰੱਖਦੀ।
ਬਿਲਕੁਲ ਜੀ।
ਇਹ ਤਾਂ ਜਦੋਂ ਅਕਾਲ ਪੁਰਖ ਦੀ ਕਿਰਪਾ ਹੋ ਗਈ, ਦਇਆ ਹੋ ਗਈ, ਉਹਦੇ ਚਲੋ ਕਰਮ ਚੰਗੇ ਆ ਵੀ ਪਾਤਸ਼ਾਹ ਨੇ ਅਜੇ ਪਤਾ ਨਹੀਂ ਉਹਦੇ ਤੋਂ ਕੀ ਕਰਾਉਣਾ ਜਿਹੜਾ ਉਹਨੂੰ ਬਖਸ਼ਤਾ। ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾ ਕੇ ਨੀਵਾਂ ਹੋ ਕੇ ਉਹਨੇ ਮਾਫੀ ਮੰਗੀ, ਆਪ ਮਨਜ਼ੂਰ ਹੋਇਆ, ਕੀ ਪਤਾ ਪਾਤਸ਼ਾਹ ਨੇ ਉੱਤੇ ਕਿਰਪਾ ਕਰਤੀ ਵੀ ਤੂੰ ਰੁਕ ਜਾ। ਇਹ ਤਾਂ ਅਕਾਲ ਪੁਰਖ ਦੀ ਖੇਡ ਹੈ ਜੀ।
ਤੇ ਇੱਕ ਜਥੇਦਾਰ ਸਾਹਿਬ ਜੀ, ਲਾਸਟ ਸਵਾਲ ਆਪਣਾ।
ਹਾਂਜੀ।
ਚਲੋ ਬਹੁਤਾ ਸਮਾਂ ਨਹੀਂ ਆਪਾਂ ਲੈਂਦੇ ਤੁਹਾਡਾ ਵੀ।
ਹਾਂਜੀ ਹਾਂਜੀ।
ਤੇ ਇੱਕ ਨਾ ਨੈਟ ਦੇ ਉੱਤੇ ਬਾਬਾ ਬਹੁਤ ਮਸ਼ਹੂਰ ਹੋਇਆ, ਉਹਦਾ ਨਾਂ ਤਾਂ ਨਹੀਂ ਚਲੋ ਆਪਾਂ ਨੂੰ ਦਿਮਾਗ 'ਚ ਆਉਂਦਾ।
ਹਾਂਜੀ।
ਉਹ ਜੀ ਰੰਗ ਬਰੰਗੇ ਬਾਣੇ ਪਾਉਂਦਾਗਾ, ਗਲ 'ਚ ਮਾਲਾ ਪਾ ਲੈਂਦਾ, ਕਦੇ ਕਿਸੇ ਮੰਦਿਰ 'ਚ ਜਾ ਕੇ ਉਹ ਜਾਣੀ ਕਿ ਧੂਪ ਬੱਤੀ ਕਰਨ ਲੱਗ ਜਾਂਦਾ, ਕਦੇ ਕੁਝ ਵੀ। ਚਲੋ ਆਪਾਂ ਹਿੰਦੂਆਂ ਨੂੰ ਮਾੜਾ ਨਹੀਂ ਕਹਿੰਦੇ ਵੀ ਹਿੰਦੂ ਚਲੋ ਆਪਣੇ ਭਾਈ ਆ ਵੀ, ਪਰ ਕੀ ਇਹ ਵੀ ਗੁਰਮਤਿ ਮਰਿਆਦਾ ਦੇ ਵਿੱਚ ਆਉਂਦਾ ਜਾਂ ਵੀ ਕੀ ਉਹਦੇ ਬਾਰੇ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਵੀ ਮਾੜਾ ਬੋਲ ਰਿਹਾ ਵਾ।
ਦੇਖੋ ਜੀ, ਸਾਨੂੰ ਨਾ ਪਾਤਸ਼ਾਹ ਨੇ 33 ਕਰੋੜ ਦੇਵੀ ਦੇਵਤੇ ਤੋਂ ਮੁਕਤ ਕੀਤਾ।
ਬਿਲਕੁਲ ਜੀ।
ਅਕਾਲ ਪੁਰਖ ਨੇ ਸਾਨੂੰ 33 ਕਰੋੜ ਦੇਵੀ ਦੇਵਤੇ ਤੋਂ ਮੁਕਤ ਕਰਤਾ। ਉਹਨਾਂ ਨੇ ਲਿਖਤਾ ਵੀ ਗੁਰੂ ਮਾਨਿਓ ਗ੍ਰੰਥ ਪ੍ਰਗਟ ਗੁਰਾਂ ਕੀ ਦੇਹ।
ਦੇ।
ਉਹ ਕਹਿੰਦੇ ਵੀ ਸਾਰਾ ਕੁਝ ਹੀ ਇਹਦੇ ਚ ਹਾਜ਼ਰ ਨਾਜ਼ਰ ਆ, ਤੁਸੀਂ ਕਿਸੇ ਐਰੇ ਗੈਰੇ ਅੱਗੇ ਜਾ ਕੇ ਨਹੀਂ ਝੁਕਣਾ।
ਜੀ ਜੀ।
ਇਹ ਨਹੀਂ ਗਾ ਹਰੇਕ ਨੂੰ ਤੁਸੀਂ ਗੁਰੂ ਮੰਨ ਲਓ ਤੇ ਉਹਦੇ ਅੱਗੇ ਝੁਕ ਜਾਓ। ਬਾਕੀ ਉਹਨੇ ਬਾਣਾ ਪਾਇਆ, ਉਹ ਆਪਦੀਆਂ ਚਲਾਉਂਦਾ ਫਿਰਦਾ। ਅਸੀਂ ਵੀ ਇੱਕ ਦੋ ਵਾਰ ਵੇਖਿਆ, ਕਿਤੇ ਕਹਿੰਦਾ ਵੀ ਨਹਾਉਣ ਦੀ ਕੀ ਲੋੜ ਆ, ਕਿਤੇ ਕੁਛ ਕਿਤੇ ਕੁਛ।
ਹਾਂਜੀ ਹਾਂਜੀ।
ਅਸੀਂ ਇਹ ਚੀਜ਼ ਨੂੰ ਸੁਣਿਆ ਉਹਦੀ ਨੂੰ, ਉਹ ਇੱਕ ਬੁੱਧੀ ਭ੍ਰਿਸ਼ਟ ਕਹਿ ਦਈਏ ਜਾਂ ਕਹਿ ਦਈਏ ਬੁੱਧੀ ਤੇ ਕੋਈ ਠੂਠਾ ਮੁੱਦਾ ਵੱਜ ਗਿਆ, ਜਾਂ ਕਹਿ ਦਈਏ ਵੀ ਉਹਦੇ ਤੇ ਪਰਦਾ ਪੈ ਗਿਆ।
ਬੁੱਧੀ ਭ੍ਰਿਸ਼ਟ ਹੀ ਕਹਿ ਸਕਦੇ ਹਾਂ ਜੀ ਉਹਨੂੰ। ਪਰਦਾ ਪਿਆ ਵਿਆ।
ਜੇ ਉਹਨੇ ਬਾਣਾ ਪਾਇਆ, ਇਹ ਬਾਣਾ ਅਕਾਲ ਪੁਰਖ ਦਾ ਬਖਸ਼ਿਆ ਹੋਇਆ, ਦਸਵੇਂ ਪਾਤਸ਼ਾਹ ਨੇ ਬਾਣਾ ਸਾਨੂੰ ਬਖਸ਼ਿਆ ਹੋਇਆ ਲੀਲਾ।
ਤੇ ਇਹਦੇ ਨਾਲ ਹੀ ਜਥੇਦਾਰ ਜੀ ਉਹ ਇਹ ਗੱਲ ਕਹਿ ਰਿਹਾ ਗਾ, ਉਹ ਕਹਿੰਦਾ ਵਾ ਵੀ ਕਿਸੇ ਵੀ ਜਥੇਦਾਰ ਜਾਂ ਕਿਸੇ ਵੀ ਸੰਪਰਦਾ ਦਾ ਵੀ ਇਹ ਬਾਣਾ ਨਹੀਂ ਜਾਂ ਵੀ ਇਹ ਕਿਸੇ ਦਾ ਘਰ ਦਾ ਨਹੀਂਗਾ, ਵੀ ਮੈਨੂੰ ਕੋਈ ਵੀ ਨਹੀਂ ਰੋਕ ਸਕਦਾ, ਵੀ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ।
ਕਿਉਂ ਨਹੀਂ ਕਰਦਾ ਇਹ ਬਾਈ?
ਉਹ ਕਹਿੰਦਾ ਵੀ ਮੈਂ ਕਿਸੇ ਜਥੇਦਾਰ ਨੂੰ ਨਹੀਂ ਮੰਨਦਾਗਾ ਵੀ ਤੇ ਨਾ ਹੀ ਮੈਨੂੰ ਕੋਈ ਰੋਕ ਸਕਦਾ ਵੀ ਮੈਂ ਆਪ ਦਾ ਵੀ ਬਾਣਾ ਪਾ ਰਿਹਾ।
ਹਾਂ। ਇਹ ਜਿਹੜਾ ਬਾਣਾ ਨਾ, ਇਹ ਲਾਡਲੀ ਫੌਜ ਨੇ ਪ੍ਰਗਟ ਕੀਤਾ ਸੀ।
ਜੀ ਜੀ।
ਜਦੋਂ ਕੋਟਕਪੂਰੇ ਪਾਤਸ਼ਾਹ ਪਹੁੰਚੇ ਨੇ ਤੇ ਕਪੂਰੇ ਨੇ ਪਾਤਸ਼ਾਹ ਨੂੰ ਨਾਂਹ ਕਰਤੀ ਉੱਥੇ ਠਹਿਰਨ ਦੇ ਲਈ ਕਿਲੇ ਦੇ ਵਿੱਚੋਂ, ਤੇ ਉਹਨਾਂ ਨੇ ਇਹ ਬਚਨ ਕਰਤੇ ਵੀ ਇੱਧਰ ਮੁਗਲਾਂ ਦੀ ਬਸਤੀ ਆ, ਤੁਸੀਂ ਉੱਥੇ ਜਾ ਵੜੋ, ਇੱਥੇ ਤੁਹਾਡੇ ਮਗਰ ਮੁਗਲ ਫੌਜਾਂ ਲੱਗੀਆਂ।
ਹਾਂਜੀ ਹਾਂਜੀ। ਜੀ।
ਤੇ ਦਸਵੇਂ ਪਾਤਸ਼ਾਹ ਫੌਜ ਲੈ ਕੇ ਉਦੋਂ ਢਿਲਵਾਂ ਨਗਰ ਆ, ਜਿਹੜਾ ਕੋਟਕਪੂਰੇ ਤੋਂ ਥੋੜੀ ਦੂਰੀ ਤੇ ਪੈਂਦਾ, ਉੱਥੇ ਜਾ ਕੇ ਬਿਰਾਜਮਾਨ ਹੋ ਗਏ।
ਹਾਂਜੀ ਹਾਂਜੀ।
ਤੇ ਪਾਤਸ਼ਾਹ ਦਾ ਜਿਹੜਾ ਲੀਲਾ ਬਾਣਾ ਪਹਿਨਿਆ ਵਾ ਸੀ, ਇਹ ਜਿਵੇਂ ਕਹਿ ਦਈਏ ਵੀ ਫਟ ਗਿਆ ਕੰਡਿਆਂ ਦੇ ਵਿੱਚ ਅੜ ਕੇ, ਝਾੜੀਆਂ ਚੜ ਕੇ।
ਜੀ ਜੀ। ਜੀ ਜੀ।
ਪਾਤਸ਼ਾਹ ਨੇ ਉੱਥੇ ਇਸ ਬਾਣੇ ਨੂੰ ਅਗਨੀ ਭੇਟ ਕਰਨ ਦੇ ਲਈ ਪ੍ਰਣਾਮਿਤ ਕਰਤਾ ਲਾਡਲੀਆਂ ਫੌਜਾਂ ਕੋਲੇ ਵੀ ਇਹਨਾਂ ਨੂੰ ਅਗਨੀ ਭੇਟ ਕਰ ਦਵੋ।
ਜੀ ਜੀ।
ਪਰ ਖਾਲਸੇ ਪੰਥ ਦੀਆਂ ਜਿਹੜੀਆਂ ਲਾਡਲੀਆਂ ਫੌਜਾਂ ਬਾਬੇ ਫਤਿਹ ਸਿੰਘ ਦੀਆਂ, ਉਹਨਾਂ ਨੇ ਇਹਨਾਂ ਨੂੰ ਅਗਨੀ ਭੇਟ ਨਹੀਂ ਕੀਤਾ। ਉਹਨਾਂ ਨੇ ਚੱਕ ਕੇ ਕੇਸਾਂ ਦੇ ਥੱਲੋਂ ਦੀ ਆਪਦੇ ਸਜਾ ਕੇ ਰੱਖ ਲਿਆ ਵੀ ਇਹ ਪਾਤਸ਼ਾਹ ਦਾ ਬਾਣਾ।
ਜੀ ਜੀ। ਹਾਂਜੀ।
ਤੇ ਪਾਤਸ਼ਾਹ ਨੇ ਉਦੋਂ ਫਿਰ ਬਚਨ ਕੀਤੇ ਸੀ ਵੀ ਜਿਹੜਾ ਸਾਡਾ ਖਾਲਸਾ ਪੰਥ ਦਾ ਲਾਡਲੀ ਫੌਜ ਦਾ ਇਹ ਬਾਣਾ ਹੋਵੇਗਾ, ਉਹ ਲੀਲਾ ਹੋਵੇਗਾ।
ਜੀ ਜੀ।
ਲੀਲਾ ਬਾਣਾ ਪਹਿਨ ਕੇ ਤੁਰਕ ਕਰੇਂਗੇ ਹਮ ਰਾਜ।
ਰਾਜ।
ਠੀਕ ਹੈ ਕਿ ਨਹੀਂ? ਇਹ ਸਾਨੂੰ ਪਾਤਸ਼ਾਹ ਦੀ ਬਖਸ਼ੀ ਹੋਈ ਆ।
ਜੀ ਜੀ।
ਇਹ ਸਾਡਾ, ਇਹ ਤਾਂ ਚਲੋ ਪਾਈ ਫਿਰਦਾ ਸੀ, ਇਹ ਨਹੀਂ ਕਹਿੰਦੇ ਨਹੀਂ ਸਾਨੂੰ ਲੋੜ ਨਹੀਂ ਪੈਣੀ, ਨਾ ਫੌਜ ਲੜੂ ਨਾ ਆਪ ਲੜਾਊ, ਇਹ ਤਾਂ ਆਪ ਹੀ ਉਹਦਾ ਕੰਮ ਹੋ ਜਾਣਾ ਜੀ, ਸਾਨੂੰ ਬੋਲਣ ਦੀ ਲੋੜ ਨਹੀਂ ਕਿਸੇ ਨੂੰ ਵੀ ਉਹਦੇ ਬਾਰੇ।
ਜੀ ਜੀ ਜੀ।
ਕਿਉਂਕਿ ਉਹ ਕਹਿੰਦਾ ਵੀ ਅਕਾਲ ਪੁਰਖ ਦਾ ਨਹੀਂ, ਇਹ ਲਾਡਲੀਆਂ ਫੌਜਾਂ ਨੇ ਪ੍ਰਗਟ ਕੀਤਾ ਸੀ ਇਹ ਪਾਤਸ਼ਾਹ ਤੋਂ। ਲਾਡਲੀਆਂ ਫੌਜਾਂ ਨੇ ਆਪਦੇ ਦਮ ਦੇ ਜ਼ੋਰ ਤੇ ਕਹਿ ਦਈਏ, ਆਪਦੇ ਦਿਮਾਗ ਦੇ ਜ਼ੋਰ ਤੇ ਕਹਿ ਦਈਏ, ਆਪਦੀ ਨਿਹਚਾ ਨਾਲ ਕਹਿ ਦਈਏ, ਆਪਦੇ ਮਨ ਤਨ ਨਾਲ ਕਹਿ ਦਈਏ ਵੀ ਆਪਦੇ ਅੰਗ ਸੰਗ ਸਹਾਈ ਹੋ ਕੇ ਲਿਆ ਫੌਜਾਂ ਨੇ।
ਜੀ ਜੀ।
ਸੋ ਜਥੇਦਾਰ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਮਾਂ ਕੱਢਿਆ।
ਠੀਕ ਹੈ। ਸੋ ਜੀ ਆਇਆਂ
ਨਾਲ ਲਾਡਲੀਆਂ ਫੌਜਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿਨ੍ਹਾਂ ਨੇ ਸਮਾਂ ਕੱਢਿਆ। ਸੋ ਇਹ ਸਨ ਸਾਧ ਸੰਗਤ ਜੀ ਜਥੇਦਾਰ ਬਾਬਾ ਗੁਰਦੀਪ ਸਿੰਘ ਜੀ ਭਾਈਕਾ ਅਕਾਲੀ, ਅੰਸ ਬੰਸ ਬਾਬਾ ਭਾਈ ਰੂਪ ਚੰਦ ਜੀ, ਜੋ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਆ, ਜੋ ਕਦੇ ਮੋਦੀ ਨੂੰ ਵੰਗਾਰ ਦਿੰਦੇ ਆ ਤੇ ਕਦੇ ਕਿਸੇ ਸਰਕਾਰ ਨੂੰ ਵੰਗਾਰ ਦਿੰਦੇ, ਜੋ ਕਿਸੇ ਦੀ ਪਰਵਾਹ ਨਹੀਂ ਕਰਦੇ। ਸੋ ਇਹ ਆਪਣਾ ਕੌਮ ਪ੍ਰਤੀ ਆਪਣਾ ਫਰਜ਼ ਨਿਭਾ ਰਹੇ ਆ। ਸੋ ਸਾਧ ਸੰਗਤ ਜੀਓ, ਸੋ ਤੁਹਾਡੀ ਕੀ ਰਾਏ ਆ ਇਹ ਵੀਡੀਓ ਵੇਖ ਕੇ? ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹਨਾਂ ਸਵਾਲਾਂ ਦੇ ਕਮੈਂਟਾਂ ਵਿੱਚ ਜਵਾਬ ਦਿਓ ਸਾਰੇ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਗਜਾਵੇ।